ਆ ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਪਾਉਂਦਾ? ਲਓ ਜੀ, ਤੇ ਚੱਲਦੇ ਆ ਬਾਜੀ ਤੇ ਮਨਪ੍ਰੀਤ ਕੋਲ ਚੱਲੀਏ ਪਹਿਲਾਂ ਤਾਂ। ਤੇ ਪਿੰਡ ਖਾਣੀ ਕੰਗਣ ਖੇੜੇ ਦੋ ਥਾਂ ਛੱਡਣ ਚ ਰਹੇ ਸੀ, ਉਹ ਨਹੀਂ ਹੁਣ ਪਤਾ ਵੀ ਕਿਹੜੇ ਕਿਹੜੇ ਪਿੰਡ ਆ, ਕਿਵੇਂ ਪੁੱਛਣ ਵੀ ਕੰਗਣ ਖੇੜਾ ਚ ਇੱਕ ਤਾਂ ਤੇ ਇੱਕ ਖਣੀ ਛੈਣੇ ਵਾਲਾ ਸੀ, ਛੈਣੇ ਛੂਣੇ ਵਾਲਾ ਐ ਕੁਛ ਨਾ, ਉਹ ਨਹੀਂ ਪਤਾ ਕਿਹੜੇ ਪਿੰਡ ਚੱਲਾਂਗੇ। ਤੇ ਕਿਹਾਂ ਚੱਲਦੇ ਆ ਤੇ ਚੱਲ ਕੇ ਪੁੱਛਦੇ ਆ ਮਨਪ੍ਰੀਤ ਨੂੰ ਵੀ ਕੀ ਹਿਸਾਬ ਕਿਤਾਬ ਆ ਨਾ। ਵੀ ਚੱਲ ਗਏ ਬਾਈ ਤੇ ਪੰਜ ਵੱਜ ਚੁੱਕੇ ਨੇ ਬਾਬੇ, ਤੇ ਚਲੋ ਚੱਲ ਕੇ ਵੇਖਦੇ ਕੀ ਬਣਦਾ।
ਚੁੱਕੇ ਬਾਈ ਤੇ ਉਹ ਐ ਤਾਂ ਉਹ ਵੀਡੀਓ ਆਪਾਂ ਹੁਣ ਸ਼ੂਟ ਕਰੀਏ ਨਾ, ਤੇ ਉਹਲੇ ਦਾ ਵਜਣ ਲੱਗ ਗਿਆ, ਆਪਾਂ ਅਜੇ ਪਾਣੀ ਨਹੀਂ ਦਿੱਤਾ ਜੀ।
ਬਾਈ ਤਾਂ ਬਹੁਤ ਟਾਈਮ ਦੇ ਪਹੁੰਚੇ ਆ। ਤੇ ਆਏ ਕੀ ਹੁੰਦਾ ਆ ਦੇਖ, ਇੱਕ ਨੰਬਰ ਆ ਯਾਰ ਇਹ ਤਾਂ।
ਪਾਣੀ ਦਾ ਦੇ ਦੇ ਕਾਲੂ ਨੂੰ, ਆਪਣੇ ਕਾਲੂ ਨੂੰ ਪਾਣੀ ਦੇ ਦਿਓ।
ਬਹੁਤ ਵਧੀਆ।
ਹੂੰ
ਕਿੰਨਾ
ਹੈਂ? ਹਾਂਜੀ ਹਾਂਜੀ, ਕੈਸਾ ਹੈ?
ਹਾਂ ਠੀਕ ਹੈ, ਤੜਕੇ ਦੇਖਿਆ ਹੀ ਨਹੀਂ ਗਿਆ, ਤੂੰ ਪਤਾ ਹੀ ਨੀ ਲੱਗਦਾ ਸੀ ਤੜਕੇ।
ਇੰਨਾ ਕਿ ਪਤਾ ਸਾਨੂੰ।
ਇਹ ਫਿਰਦਾ ਮਾਸਕ ਲੈ ਕਰਕੇ ਸੰਗ ਲੱਗਦੀ ਹੈ।
ਹੂੰ ਮਸਕਲੇ ਉਹਦੇ ਕੋਪਾ ਹੈ ਜਿਹੜਾ ਲਾਈਵ ਹੈ ਲੋਕ ਓਹੋ।
ਓਏ ਹੁਣ ਐਨਕ ਜੀ ਹੁੰਦੀ ਵਿੱਚ ਹੀ। ਪੈਰ ਪੂਰ ਧੋ ਕੇ ਦੇ ਪਾ ਰੋਟੀ।
ਅਰੇ ਭਾਈ ਮੈਂ ਤੂੰ ਮੇਰੀ ਵੀਡੀਓ ਬਣਾ। ਮੈਂ ਨਹੀਂ
ਕਿੰਨਾ ਦੇਣਾ ਇਹਨੂੰ?
ਇਹ ਲੋ ਵੀ ਜਿਵੇਂ ਲੱਗੇ
ਕਿੰਨੇ ਤੇ
ਤੇ ਘਰੇ ਕਿੰਨੇ ਤੁਹਾਡੇ?
ਘਰੇ ਉੱਡਿਆ ਇਹ ਪੈਂਤੀ ਦੇ ਉੱਡਿਆ, ਤੀਹ ਤੀਹ ਪੈਂਤੀ।
ਪੈਂਤੀ ਤੁਹਾਡੇ?
ਪੰਜਾਹ ਲਾ ਦੇ ਵਾਧੂ, ਪੰਤਾਲੀ ਪੰਜਾਹ ਪੰਤਾਲੀ ਪਾ ਦੇ ਬਸ।
ਇਹਦੇ ਅੰਦਰ ਚਾਰ ਕੇ ਤਿੰਨ ਕੇ ਮਤਲਬ ਕਹਿ ਦੇਣੀ ਪੰਜਾਹ ਲਾ ਦਿੰਦੇ ਤੂੰ ਪਹਿਲਾਂ ਪੈਰ
ਪੰਜਾਹ ਲਾ ਦੋ ਯਾਰ।
ਨਾੜ ਜਾ ਮੈਂ ਟੱਟ ਕਰੀ ਪਿਆ ਅਰਲਾ ਟੈਟ।
ਉਹ ਬਾਈ ਨਹੀਂ ਕਰਿਆ। ਵਾਹਿਗੁਰੂ ਸਤਿਨਾਮ ਮੇਰੇ ਕਿੱਦਾਂ
ਚੱਪਲਾਂ ਦਾ ਚੱਪਲਾਂ ਲਾ ਯਾਰ ਦਾ।
ਮੈਂ ਉੱਲਾ ਮਾਰੂੰਗਾ ਚੰਗਾ,
ਚੰਗਾ।
ਲੈ ਦੇ ਬਈ।
ਚੱਪਲਾਂ ਲਾ ਕੇ, ਠੀਕ ਹੈ, ਫਿਰ ਭੂਤ ਨੂੰ ਮੈਂ ਮਾਰੂੰਗਾ ਚੰਗਾ।
ਨੱਕਾਂ ਨੇ ਅੜ ਕੇ ਡਿੱਗ ਪਈਆਂ।
ਉਹ ਡਿੱਗ ਪਿਆ ਅੜਕ ਕੇ, ਐਡੇ ਐਡੇ ਬੰਦੇ ਅੜਕ ਕੇ ਡਿੱਗਦੇ ਹੁੰਦੇ
ਜਿੱਥੇ ਡਿੱਗ ਪਿਆ ਉੱਥੇ ਮਸਾਇਲ ਮੂੰਹ ਟੋਈ।
ਆ, ਉੱਥੇ ਥੱਲੇ ਥੁੰਬਾ ਹੀ ਮਾਰ ਦੂੰ ਮੈਂ।
ਲੈ ਵੀ ਜਾਈ।
ਹੈਂ
ਓਲੇ ਵੀ ਲੱਗੀ ਜਾਂਦੇ ਉੱਧਰ।
ਜੇ ਮੈਂ ਡਿੱਗੇ ਨਿੱਕੇ ਕੇ ਰੋਲਾ ਮਾਰਦਾ ਸੱਚੀ ਗਲ ਭਰਨੇ ਹੋ ਜਾਓ ਜ਼ੋਰ ਲਾ ਸਾਰਾ ਇਧਰਲੇ
ਉਹ ਅੰਦਰੋਂ ਮੈਂ
ਕੋਠੇ ਤੇ ਗਏ
ਪਾਸੇ ਮਾਰਿਆ, ਇਧਰ ਮੈਂ ਵਜੜਾ
ਇਹ ਖਿੱਚ ਕੇ ਮਾਰਾ, ਪੈਰ ਨਿਕਲ ਗਏ ਗਾਂ ਗਾਂ ਨੂੰ ਪੈਰ ਨਿਕਲ ਗਏ।
ਮੇਰੇ ਪੈਰ ਇੱਕ ਵਾਰੀ ਛਤਰੀ ਲੈ ਕੋਟ ਤੇ ਡਿੱਗ ਪਿਆ।
ਬਸ ਬਹੁਤ ਆ।
ਇੱਕ ਵਾਰ ਫਿਰ ਤੰਗ ਨਾ ਹੁੰਦਾ ਜੀ, ਮੈਂ ਕਰਨੀ ਦੇ ਵਿੱਚ।
ਤੁਸੀਂ ਕਿਹੜਾ ਮੱਥਾ ਟੇਕਣ ਜਾਣਾ ਹੈ? ਤੁਸੀਂ ਕਿਹੜਾ ਮੱਥਾ ਟੇਕਣ ਜਾਣਾ?
ਕਿਹੜਾ ਮਤ
ਕੀ ਪਤਾ ਆਹ ਵੀ ਮੁੱਕਾ ਪਿਆ, ਸ਼ਰਟ ਮੁੜ ਖਰਾਬ ਹੋ ਜੂਗੀ।
ਕੋਈ ਨੀ ਬਸ ਖਰਾਬ ਹੋਣ ਨੂੰ ਕੀ ਹੈ।
ਕਰਾ ਉਹ ਅੱਗੇ ਕਿੰਨੇ ਕੋ
ਦੇਖੋ ਇਸ ਤਰ੍ਹਾਂ ਇਹ ਨਹੀਂ
ਉਹ ਗੱਦੀ ਜੀ ਕਰ ਯਾਰ, ਪੁੱਠੀ ਕਰ ਪਈ ਇਹਦੀ ਕਰੀ।
ਹਾਂ ਬਈ ਤੇ ਆ ਵੀ ਗ- ਨਿੱਕੀ ਮਸਾਲ
ਲਾ ਦੇ ਮੁੱਕਾ ਆ ਹੁਣ ਤਾਂ।
ਕਿੰਨੀ ਪੰਜਾਹ ਦੀ ਪੰਜਾਹ ਹੀ ਭਰ ਲਈ।
ਨਹੀਂ, ਮੈਂ ਤਾਂ ਉਹੀ ਵੈਸੀ ਭਰੀ ਦਾ।
ਅੱਛਾ ਨਹੀਂ, ਪੰਜਾਹ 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 ਦੇਣਾ, ਦੋ ਗੇੜਾ ਦੇ ਦੇ,
ਉਹ ਇਸੀ ਜਿਵੇਂ ਭਰ ਲਈ ਉਧਰ ਓਲੇ ਲੱਗੀ ਜਾਂਦੇ ਆ।
ਮੈਂ ਪੈਰ ਤੇ ਨਹੀਂ
ਤੀਹ ਦੀ ਕਰ ਲਾ, ਤੀਹ ਕਰ ਲਾ।
ਆ ਗਈ ਕਿੱਲੀ ਓਏ।
ਇਹ ਤਾਂ ਰੱਖੀ ਚੰਗੀ ਹੁੰਦੀ ਹੈ।
ਮੈਂ ਕਬੂਤਰ ਫੜ ਲੈਣਾ, ਮੈਂ ਮੁੜ ਤੋਂ ਹੀ ਕੰਮ ਕਰਦਾ ਹਾਂ।
ਆ ਲੈ
ਤੇ ਪੈਸੇ ਕਿਤਨੇ ਮਾਰੇ?
ਆ ਲਾ ਲਾ, ਉਹ ਛੱਡ ਦੇ।
ਹੂੰ।
ਆ ਆ ਕਿਹੜਾ ਕਰੀ ਜਾਂਦਾ।
ਵਾਹਿਗੁਰੂ ਸਤਿਨਾਮ ਮੇਰੇ ਕਿਰਦਾ ਤੇ ਆ ਵਾਹਿਗੁਰੂ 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 ਸਤਿਨਾਮ
ਮੇਰ ਤਾਂ ਬਹੁਤ ਹੈ ਬਾਬੇ,
ਮੇਰੇ ਤੱਕ ਦੀ ਲੋੜ ਨਹੀਂ।
ਵਾਹਿਗੁਰੂ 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 ਵਾਹਿਗੁਰੂ।
ਚੱਪਲਾਂ ਲਾ ਕੇ ਮੱਥਾ ਟੇਕ।
ਛੱਡ ਦੇ ਤੈਨੂੰ।
ਚਲ ਪੁੱਤ, ਤੇਰਾ ਰੰਗ ਬੱਟਾ ਇੱਕ ਮਿੰਟ।
ਬਾਬਾ ਵੇੜ ਦੇ ਬਾਹਰ ਨੂੰ ਕਰ।
ਉਹ ਦੂਜੇ ਨੂੰ ਵੀ ਦੇ ਦੇ ਜੀ।
ਇੱਕ ਆਪਣੀ ਵੀਡੀਓ ਫਿਕਰ ਹੈਗਾ ਯਾਰ।
ਆਪਣੇ ਵਾਲੇ ਦੇ ਵੀ ਪੈਰ ਸੁੱਚੇ ਕਰ ਰਹੇ ਮੁੰਡੇ, ਮੱਥਾ ਟੇਕਣ ਜਾਣਾ ਹੈ।
ਘਰੋਂ ਮਾਰੀ ਜਾਂਦੇ ਲੈ ਯਾਰ ਹੈ। ਪਾ ਦੇ ਪਾ ਦੇ ਪਾ ਦੇ ਬਸ।
ਹਾਂ ਬਸ।
ਆਪਣੇ ਹੈ ਨੀ ਪੈਰਾਂ ਵਾਲੇ, ਅੜਕੇ ਡਿੱਗ ਜੂਗਾ। ਪਰੋ ਸਰ ਪਾਣੀ ਦਵਣੀ ਸਰ।
ਅੱਜ ਵੀ ਨਾ ਕਰ।
ਐਨਕ ਲਾ ਕੇ ਪੂਰਾ ਪੜ੍ਹਾ ਲਿਖਿਆ ਲੱਗਦਾ ਹੈ।
ਮੈਂ ਪੜ੍ਹਿਆ ਹੀ ਹੈ।
ਕਿੰਨਾ, ਪੰਜ ਕਿ ਸੱਤ ਕਲਾਸਾਂ?
ਕੀ?
ਦਮੇ ਦਾ ਬਾਹਲਾ ਪੜਿਆ।
ਮੈਂ ਬਾਰਾਂ ਕਰੀਆਂ ਪਈਆਂ ਸੁਪਨੇ ਚ। ਨਹੀਂ, ਮੇਰੀ ਕਰੀ ਬੀਏ ਯਾਰ।
ਪਾਣੀ ਦੇ ਚੱਲ।
ਇੱਕ ਮੈਂ ਛੱਡਦਾ
ਬੀ ਬੀ ਏ ਕਰੀ ਕਹਿੰਦਾ ਮੇਰੀ।
ਹਟ ਜਾ ਯਾਰ।
ਕਰੀ ਆ ਭਰਾਵਾ, ਤੇਰੇ ਨਾਲ ਵੱਧ ਪੜਿਆ ਮੈਂ, ਹਜੇ ਵੀ ਵੱਧ ਪੜਿਆ ਤੂੰ ਤੇਰੇ ਨਾਲ ਤਾਂ।
ਤੈਨੂੰ ਪੰਤਾਲੀ ਵੀ ਦੇਵਾਂਗੇ ਆਪਾਂ।
ਪੰਤਾਲੀ।
ਤੀਹ ਪਾ ਤੀਹ ਪਾ ਲਿਆ ਫਿਰ ਮੈਂ।
ਲੈ ਦਮੇ ਫੜ ਬੜੀ ਅੱਛੀ ਗੱਲ।
ਦੇ ਦੇ ਥੋੜਾ ਜਿਹਾ ਕਰ ਹਟੇ ਮੇਰੇ ਕੋਲ ਤਾਂ ਪੁੱਤ ਨਾ ਬਿੱਟੂ।
ਕੀ ਪਾਲਾ ਕਰਾਂ
ਤੀਹ ਪਾ ਲਿਆ ਜੀ।
ਲਓ ਜੀ, ਤੀਹ ਐਮ ਐਲ ਪਾਣੀ ਦੇਤਾ। ਸੁੱਟ ਦੀਜੀਏ। ਓਕੇ ਵੀਰ।
ਲੈ ਦੂਜੇ ਨੂੰ ਦੇ ਦੇ ਵੀਹ ਭਰ ਲੈ
ਵੀਹ ਭਰ ਲਈਏ ਜੀ। ਬੋਤਲ ਦਾ ਪਾਣੀ ਦੀ ਵੀ ਗਏ, ਬੋਤਲ ਦਾ ਪਾਣੀ ਦੀ ਵੀ ਗਏ।
ਹੈ। ਪੀਣਗੇ ਫੇਰ ਹੀ ਉੱਠਣਗੇ। ਮਾਲਕ
ਹਾਲੇਲੂਇਆ।
ਜੈ ਮਸੀਹ ਦੀ ਜਵਾਨ ਆ ਲਾ ਲਾ ਲਾ
ਚੱਕ ਦੇ ਫੱਟੇ। ਓ ਭਾਈ ਲੁੰਡਾ।
ਹਾਏ, ਐ ਲੁੰਡਾ।
ਲੁੰਡਾ ਤੇਰਾ ਓਏ ਲੁੰਡਾ ਬੜੇ ਕੋਟ ਮਾਰੂ।
ਨਾ ਚੌੜ ਕਰ
ਮਾ- ਉਹ ਤਾਂ ਮਾਰੂ ਤੇਰੇ।
ਮਾਰੂ
ਮੈਨੂੰ ਬਾਹਰ ਜਗ੍ਹਾ ਤੁਮ
ਤੇ ਮਾ ਕਰ
ਲੈਂਦਾ ਕਿਉਂ ਨਹੀਂ? ਘੱਟ ਲੈਂਦਾ ਮੇਰੇ ਮੂੰਹ ਲੈਂਦੇ।
ਲਊਗਾ ਪੰਜਾਹ ਹੀ ਦੇ ਦੇਣਾ ਆਪਾਂ ਕਿਹੜਾ ਬਾਹਲਾ
ਓਏ, ਮੇਰੇ ਕੋਲ ਲੈਂਦੇ ਨਹੀਂ।
ਨਾ ਬਹੁਤ ਅੱਛਾ।
ਲੈ ਇਹਦਾ ਕੰਮ ਹੋਇਆ ਕੰਪਲੀਟ।
ਚੱਕ ਵੀ ਕਿੱਲੀ ਪਾ ਦੇ, ਘਰੇ ਲਿਆ।
ਇਹਦਾ
ਇਹ ਕੱਢ ਕਬੂਤਰ ਕੱਢ।
ਕੋਈ ਨਾ ਆਪਣੇ ਨੂੰ ਦੇ ਦੇ ਵੀਹ ਆਪਣੇ ਨੂੰ ਸਾਡੇ ਰੇਟਾ ਕੀ ਹੁੰਦਾ।
ਪਿਆ ਪਿਆ ਹੀ ਕਰਦੇ ਯਾਰ।
ਪੰਜਾਹ ਰੁਪਏ ਹੀ ਕਰਦੇ ਪੂਰਾ ਪੱਚੀ
ਪਰਾਂ।
ਇਹਦਾ ਪਚਵੰਜਾ ਹੋ ਗਿਆ ਇਹਦਾ ਲਗਭਗ।
ਪੱਚੀ ਪੰਜਾਹ ਨਹੀਂ ਮਿਲੋ ਸੱਤ ਤੋਂ ਤਾਂ ਦਿਖਾ ਨਹੀਂ ਮਿਲੋ।
ਇਹਦੇ ਵੀ ਲਾ ਦੇ ਉਧਰ ਲਾ ਦੇ, ਦੋਨੋਂ ਪਤਾ ਦੇ।
ਹੂੰ ਲਾ ਦੀ ਵੀਡੀਓ ਸਹੀ ਗੱਲ ਹੈ।
ਟੱਕੀ ਰੱਖੋ।
ਆ ਲੈ ਆਇਆ ਬੇਬੀ ਕਾਲੂ ਜੀ ਕੋਈ ਨਹੀਂ ਅੱਛਾ ਕੱਟੇ ਕਿੱਥੇ ਰੰਗੀ ਜਾਂਦਾ।
ਵੀਹ ਬਾਲ ਕੇ ਜੀ। ਬੰਦਾ ਬੰਦਾ ਮਾਰ ਸਕਦੇ ਉਹ ਵੜਦੇ ਤਿੰਨ ਬੰਦੇ ਵੜਦੇ ਪਏ ਟਰਾਲੀ 'ਚ ਆ ਗਿਆ। ਮੈਂ ਆਪਾਂ ਹੀ ਰਹਿ ਗਏ ਮੈਂ ਦੇ ਦੋ।
ਆਹ ਕਿਹੜਾ ਹੈ?
ਚੱਲ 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 ਆ ਫੜ
ਡੈਣਾ ਹਾਰਨ ਵਾਲਾ ਭੈੜਾ।
ਆਪਣੇ ਕਿ ਨਹੀਂ ਆਉਂਦੇ।
ਛੱਡ ਦੇ। ਆ ਲੈ ਛੱਡ ਦੇ ਆ ਫੜ ਮੁੱਕੇ ਰਾਹ ਦੇ ਰੱਖ ਦੇ, ਕਰ ਦੇ ਇਕੱਠਾ ਸਮਾਨ।
ਇਧਰ ਉਹਲੇ ਵੀ ਲੱਗੀ ਜਾਂਦੀ। ਕਰਦਾ ਖਰਾਬ।
ਬਣਾ ਦੇ ਯਾਰ ਉਹਦਾ।
ਬਣੀ ਤਾਂ ਜਾਂਦੀ ਆ ਬਈ ਯਾਰ।
ਉਹ ਉਹ ਉਹਦੇ ਲੱਗੇ ਥੱਲੇ ਕਿਤੇ
ਲੈ ਬਣੀ ਤਾਂ ਜਾਂਦੀ ਆ ਹੁਣ।
ਉਹਦੇ ਬਣਾ, ਉੱਚੀ ਕਰਕੇ ਬਣਾ।
ਹੱਥ ਤੇ ਚੱਕ ਲਾ।
ਬਾਈ ਇੱਧਰ ਮੋਹਰਾਂ ਲਵਾ ਲਓ। ਓਏ ਉਹ ਉਹ ਤਾਂ ਲਿਖਾ ਦੇ। ਪਾਣੀ ਪੂਣੀ ਲੈ ਲਿਆ ਬਾਈ? ਹਾਂਜੀ ਹਾਂਜੀ। ਫਿਰ ਮੋਹਰਾਂ ਲਵਾ ਬਈ ਇੱਥੇ ਮੋਹਰਾਂ ਲਵਾਓ। ਦੂਜੇ ਦੇ ਵੀ ਲਵਾ ਲਓ।
ਮੋਢੇ ਤੇ ਲੱਗੂ, ਮੋਢੇ ਤੇ ਲਵਾ ਲਈ ਇਹਦੇ ਨਾਲ।
ਹੂੰ
ਕਿਉਂ ਨਹੀਂ, ਪੂਛ ਤੇ ਲੱਗ ਜੂਗੀ। ਪੂਛ ਤੇ ਇਹਦੇ ਲਵਾ ਲਾ।
ਲਵਾ ਲਾ ਮੋਹਰ ਚੱਲ ਤੂੰ ਤੂੰ ਔਖਾ ਜਾਂਦਾ, ਮੈਂ ਛੱਡਦਾ ਇਹਨੂੰ ਯਾਰ।
ਛੱਡ ਦੇ, ਛੱਡ ਦੇ, ਛੱਡ ਦੇ।
ਇੱਧਰ ਆਇਆ ਤੂੰ।
ਲਾਈਨ ਸਾਰਾ ਕੱਢੀ ਜਾਂਦਾ।
ਨਿਕਲ ਕੇ ਦੋਵੇਂ ਉੱਤੇ।
ਐਂ ਕੱਢਣੇ ਪੈਂਦੇ ਆ ਇਹ ਵਾਤੇ ਹੁਣ।
ਮੰਨਦਾ ਮੂਕਾ ਅੜ ਗਿਆ ਤੇ ਮੇਰਾ ਤੇਰੀ ਮੈਂ ਮੱਥਾ ਟੇਕ ਨਾ ਥਾਪੀ ਮਾਰ ਕੇ ਫੇਰ ਕੱਢਦਾ ਮੈਨੂੰ।
ਓਕੇ ਸੈੱਟ। ਮੂੰਹ ਕੱਢ ਗਿਆ। ਥਾਪੀ ਮਾਰਨ ਲੱਗੇ ਨੇ।
ਕਿਹੜਾ ਵੜ ਗਿਆ? ਕਿਹੜਾ ਵੜ ਗਿਆ ਆਪਣਾ?
ਕਾਲਾ ਜਿਹੜਾ ਮੂੰਹ ਵੜ ਗਿਆ।
ਮੇਰਾ ਵੜ ਗਿਆ ਵਾਲਾ ਦੇ ਕੋਈ ਮੈਂ ਮਾਰਾ ਹੁੰਦਾ ਕਿ ਮੇਰਾ ਮਾਰਦਾ ਪੂਰ ਜਾ।
ਨਹੀਂ, ਆਪਣੇ ਦੋਵੇਂ ਇੱਧਰ ਨੂੰ ਨਿਕਲੇ ਸੱਜੇ ਪਾਸੇ ਨੂੰ।
ਓਲੇ ਓਕੇ ਕਰਤੀ ਰਿਪੋਰਟ।
ਜਿਹੜਾ ਚੱਕ ਲੋ।
ਭੂਤ ਰਿਹਾ ਆਪਣਾ ਹੈ, ਸਾਰਾ ਹੀ ਭੂਤ ਰਿਹਾ ਕਾਲਾ ਜਾ।
ਹਰਨਾ ਬਦਰੰਗ ਆਪਣੇ ਆਪਣੇ ਕਬੂਤਰ ਲੱਗਿਆ ਨੂੰ ਗਏ।
ਜੇ ਸਾਰਿਆਂ ਨਾਲੋਂ ਵੱਧ ਗੰਦ ਵੱਜਿਆ ਆਪਣੇ ਹੋਊਗਾ ਉਹ।
ਆ ਚੱਲ ਗਏ ਬਸ।
ਆ ਜਾਓ ਜੀ, ਚੱਲ ਗਏ ਬਾਹਰ ਜੀ। ਮਿੱਤਰ ਫੇਰ ਆ ਗਿਆ ਆਪਣੇ ਅੱਜ। ਬਾਜੀ ਹੈ ਨਹੀਂ ਸਾਡੇ ਨਾਲ, ਸਪੋਰਟਰ ਵਾਲੇ ਰੋਟੀ ਵੀ ਲੈ ਕੇ ਆਇਆ ਘਰੋਂ। ਹੋਰ ਵੇਖ ਤੂੰ ਲੈ ਸ਼ੱਕਰ, ਰੋਟੀਆਂ ਰਾਟੀਆਂ, ਪਤਾ ਨਹੀਂ ਕੀ ਕੀ ਸਮਾਨ ਲਈ ਫਿਰਦੇ ਚੋਬਰ।
ਮਿੱਠਾ ਲੈ ਕੇ ਆਂਦਾ ਤੁਹਾਡੇ ਲਈ ਸਪੈਸ਼ਲ।
ਤੇ ਕਬੂਤਰਾਂ ਹੁਣ ਨਿਗਾਹ ਰੱਖਦੇ ਆ, ਹੁਣ ਸਪੈਸ਼ਲ ਬੰਦੇ ਸੱਦੇ ਆ। ਜਾਂਦੇ ਤੁਸੀਂ ਕਿੱਥੇ ਜਾਂਦੇ ਸੀ?
ਹਰੀ ਸਬਜ਼ੀ ਯਾਰ।
ਅਸੀਂ ਮੰਗੇ ਆਨੇ ਬਾਜੀ ਤੇ ਕੁੱਕੜਾਂ ਦੀ ਦੇ ਸਾਨੂੰ ਰਾਹ ਟੱਕਰ ਗਿਆ ਮਨਪ੍ਰੀਤ, ਕਹਿੰਦਾ ਬਾਜੀ ਆਪਣੀ ਚੱਲੀ ਜਾਂਦੀ, ਕਿੱਧਰ ਭੱਜੇ ਫਿਰਦੇ?
ਕੁੱਕੜਾਂ ਹੀ ਬਾਈ ਜਾਂਦੇ ਵੀ ਇਹ। ਅੱਛਾ,
ਮੈਂ ਫਿਰ ਪੁੱਠੇ ਮੁੜਦੇ ਆਂ, ਅਸੀਂ ਕੀ ਲੈਣਾ ਕਿਸੇ ਤੋਂ, ਹੋਰ ਇੱਥੇ ਹੀ ਆ ਹੀ ਜਾਂਦੇ ਆ।
ਹਾਂ ਬਸ ਸਹੀ ਗੱਲ, ਸਹੀ ਗੱਲ। ਇੱਥੇ ਰਹਾਂ ਆਪਾਂ ਹੱਥਾਂ ਤੱਕ ਹੁਣ। ਚਿੜੀ ਮਾਰੀ ਫੁੱਲ।
ਚਿੜੀ ਮਾਰੀ ਤੇ ਚੱਲੂਗੀ ਵੀ।
ਬਸ ਫਿਰ ਚਲੋ ਰੋਟੀ ਰਾਟੀ ਖਾ ਲਈਏ ਕਰਾਂ ਇਹਨੇ ਫਿਰ ਗੁਰਦੁਆਰੇ ਬੰਜ ਰੋਟੀ ਵੀ ਉੱਤੇ ਖਾ ਲਏ। ਦੇ ਕੇ ਨਾ ਰੋਟੀ ਅਠਾਰਾਂ ਉੱਨੀ ਵੀਹ ਦੀ ਭੈਣ ਦੀ ਉਹ। ਤੇ ਆ ਬੈਠੇ ਹੁਣ। ਹੁਣ ਕੌਫੀ ਪਾ ਸਰ,
ਹੁਣ ਲੱਸੀ ਲੁੱਸੀ ਪੀ ਕੇ ਸਮਾਂ ਫੇਰ ਸੌਂਈਏ।
ਲੱਸੀ ਨਾ ਅੰਦਰ ਠਰੇ ਨਾ। ਉਹ ਆਇਆ ਸੀਗਾ ਬਾਈ ਯਾਰ, ਪੁੱਛਦਾ ਸੀਗਾ। ਓਏ ਮੰਜਾ ਵੀ ਕਹਿੰਦਾ, ਮੰਜਾ ਵੀ ਮੰਗਾਓ।
ਮੰਜਾ ਲਿਆ ਕੇ ਮੈਂ ਇੱਥੇ ਲਾ ਲਗੇ ਨਾਲ ਕੰਧ ਦੀ।
ਹਾਂ ਲਾ ਕੇ ਨਾ ਮੰਜਾ ਤੇ ਇੱਥੇ ਕਬੂਤਰ ਉੱਡਦੇ ਆ ਤੇ ਆਪਾਂ
ਇੱਥੇ ਕਰਕੇ ਨਾ ਸੈੱਟ।
ਥੱਲੇ ਰੱਖਣੇ ਪਿੰਜਰੇ।
ਇੱਥੇ ਵੇਖੀ ਚਲਾਇਆ ਆਪਾਂ।
ਅਸੀਂ ਅਸੀਂ ਆਪਦਾ ਅਸੀਂ ਆਪਦਾ ਝੋਲਾ ਵੀ ਨੀ ਘਰੋਂ ਲੈ ਕੇ ਆਉਣਾ, ਝੋਲਾ ਵੀ ਨੀ ਘਰੋਂ ਲੈ ਕੇ ਆਇਆ ਕਰਨਾ, ਇੰਦੇ ਹੀ ਪਾ ਕੇ ਲੈ ਕੇ ਜਾਇਆ ਕਰਨੇ ਘਰੇ, ਔਖੇ
ਹੂੰ ਨਹੀਂ ਸਹੀ ਆ ਫਿਰ, ਤਾਂ ਹੀ ਲਿਆਉਂਦੇ। ਇੱਕ ਹੋਰ ਲੈ ਆਇਓ ਬਹਿਲ ਖਾਲੀ।
ਹੈ।
ਉਹ ਆ ਭਰਨਾ ਹੁਣ ਵੇਲਾ ਹੱਥ ਤੱਕ ਸੀ, ਹੱਥ ਤੱਕ ਭਰਨਾ ਇਹਨੇ।
ਉਹ ਕਬੂਤਰਾਂ ਵਾਸਤੇ ਆਵੇ ਭਰਨਾ ਅਸੀਂ ਅੱਜ ਆਹ ਹੀ ਕੰਮ ਕਰਨਾ ਬਈ।
ਚਲ ਪਾਣੀ ਪੂਣੀ ਪੁੱਛੀ ਹੁਣ ਦੇਊਗਾ ਤੇਰਾ ਤੇਰੇ ਕੋਲੇ। ਲਓ ਜੀ, ਦੁਪਹਿਰਾ ਹੋ ਗਿਆ ਤੇ ਪਰ ਰੋਟੀ ਪਹਿਲਾਂ ਖਾ ਕੇ ਆਏ ਸੀ ਤੇ ਰੋਟੀ ਹੁਣ ਖਾਧੀ ਹੈ।
ਤੇ ਪਿੰਡ ਤੋਂ ਬਾਹਰ ਬਾਹਰ ਨਾ ਗੁਰਦੁਆਰਾ ਨਾ ਇਹ।
ਚਾਬੀ ਵੀਰੇ।
ਚਾਬੀ ਤੇਰੇ ਕੋਲ ਸੀ ਬਈ ਮੋਟਰਸਾਈਕਲ ਦੀ ਯਾਰ, ਤੈਨੂੰ ਫੜਾਈ ਸੀ ਮੈਂ, ਤੂੰ ਮੋਟਰਸਾਈਕਲ ਤੋਰ ਕੇ ਲਿਆ।
ਬਈ ਉਹ ਤੇ ਚਾਬੀ ਪਈ, ਚੱਕੀ ਨਹੀਂ ਕਿਸੇ ਨੇ ਤੇਰੇ ਹੈੱਡਫੋਨਾਂ ਦੇ ਨਾਲ।
ਇਹਨੂੰ ਪਤਾ ਬਈ ਯਾਰ, ਹੈੱਡਫੋਨ ਤਾਂ ਜੇਬ ਚ ਪਾਲੇ ਮੈਂ ਆਪਦੇ ਮੈਂ।
ਇਧਰ ਕੋਈ ਪਿੰਡ ਹੈ?
ਚਾਬੀ ਹੈ ਹੀ ਤੇਰੇ ਕੋਲੇ ਭਰਾ, ਤੈਨੂੰ ਫੜਾਈ ਸੀਗੀ ਮੈਂ।
ਪਿੰਡ ਦਿਖਾ ਦੇ ਕਿ ਨਹੀਂ ਨੇੜੇ ਆ ਪਿੰਡ, ਆ ਪਿੰਡ।
ਇਹ ਆਹ ਸਾਹਮਣੇ ਪਿੰਡ ਹੈ ਜਿੱਥੇ ਆਪਾਂ ਗੁਰਦੁਆਰੇ ਕੋਲ ਬੈਠੇ ਸੀ ਨਾ। ਇੱਧਰ ਪਿੰਡ ਕਿਹੜਾ ਹੈਗਾ ਬਈ ਨਾਲ?
ਇਹ ਆ ਗਈ ਵਿਰਕਾਂ।
ਵਿਰਕ ਆ ਗਿਆ ਨਾ। ਤੇ ਆਪਣੇ ਕੋਲ ਤਾਂ ਟਾਈਮ ਲੱਗ ਗਿਆ ਹੱਥ।
ਚਲੋ ਫਿਰ ਹੁਣੇ ਦਿਖਾ ਦਿੰਨੇ ਆ।
ਉਹ ਚਾਬੀ ਚੱਕ ਲਿਆ, ਉਹ ਤਾਂ ਫੇਰ ਹੀ ਆ ਬਈ ਯਾਰ ਉਹ।
ਆਓ ਵੇ ਦੇਖਿਆ,
ਓਏ ਆ ਜਾ ਬਈ ਯਾਰ, ਹਿੰਮਤ ਨਾਲ, ਹਿੰਮਤ ਨਾਲ ਆ ਜਾ ਮਾੜਾ ਜਿਹਾ।
ਚਾਬੀ ਵੇਖ ਲਓ, ਉੱਥੇ ਛੱਡ ਆਉਂਦੇ ਉਹੋ ਜਿਹੇ ਬੰਦੇ।
ਜਾ ਕਬੂਤਰ ਦਿਖਾਉਣਾ ਤੇ ਰਿਕਾਰਡਿੰਗਾਂ ਸੁਣਾਓ ਯਾਰ, ਬੜਾ ਕਿ ਜਾ ਕੇ ਦੇਖਾਂਗੇ ਨਾ ਕੀ ਬਣਦਾ। ਕੰਮ ਉਲਝਿਆ ਪਿਆ। ਤੇ ਆਪਣਾ ਕਾਲੇ ਪੱਲੇ ਉਹ ਦੂਜਾ ਆਪਣਾ ਬਿੱਠ ਵਾਲਾ ਕਬੂਤਰ ਟਾਈਮ ਤੇ ਸੀਗਾ, ਉਹ ਸ਼ਾਮਲ ਹੋ ਗਿਆ। ਉਹ ਕਹਿੰਦੇ ਸਾਥੋਂ ਭੁਲੇਖੇ ਨਾਲ ਬੋਲਿਆ ਕਹਿੰਦੇ, ਤੇ ਕਬੂਤਰ ਤੁਹਾਡਾ ਸ਼ਾਮਲ ਆਗਾ। ਤੇ ਹੁਣ ਆਪਣੇ ਜਿਹੜਾ ਮਿੱਤਰ ਦਾ ਕਬੂਤਰ ਸਾਂਭਿਆ ਮਨਪ੍ਰੀਤ ਨੇ ਨਾ, ਕਾਲਾ ਪੱਲਾ, ਕਾਲੀ ਬਿੱਠ, ਕਾਲਾ ਪੂੰਝਾ ਤੇ ਕਾਲਾ ਟੂਸਾ ਨਾ। ਉਹ ਕਬੂਤਰ ਤੜਕੇ ਦਾ ਉੱਚੇ ਬਾਹਲਾ ਚੜੀ ਜਾਂਦਾ ਤੇ ਉਹਨੂੰ ਵੇਹਣੇ ਯਾਰ, ਉਹਨੂੰ ਸ਼ਾਮਲ ਕਰਾਉਣੇ ਕਬੂਤਰ ਨੂੰ, ਠੀਕ ਹੈ।
ਦੇਖਿਆ ਉਹਨਾਂ ਨੂੰ?
ਤੇ ਮਤਲਬ ਉੱਚਾ ਉੱਚਾ ਫਿਰਦਾ, ਜ਼ਿਆਦਾ ਨਹੀਂ ਹੈਗਾ ਮਤਲਬ ਬਈ, ਉੱਚਾ ਵਾਲਾ ਫਿਰਦਾ ਕਬੂਤਰ ਆਪਣਾ ਕਾਲੇ ਪੱਲੇ ਵਾਲਾ।
ਹਾਂ, ਕਾਲੇ ਬੱਲੇ ਵਾਲਾ ਕਬੂਤਰ ਅੱਗੇ ਵੀ ਵੇਖਿਆ ਸੀ ਸੱਜਣ ਵੇਖਣ ਵਾਲਾ, ਉਹ ਭੁਲੇਖੇ ਨਾਲ ਬੋਲਿਆ ਕਿ ਭੁਲੇਖੇ ਨਾਲ
ਤੇ ਆਪਣਾ ਬਿੱਠਾ ਸ਼ਾਮਲ ਹੋ ਗਿਆ ਨਾ, ਉਹ ਭੁਲੇਖੇ ਨਾਲ ਬੋਲਿਆ ਕਹਿੰਦੇ ਉਹ। ਤੇ ਹੁਣ ਆਪਣਾ ਉਹ ਸ਼ਾਮਲ ਆ ਤੇ ਮਨਪ੍ਰੀਤ ਵੀ ਤੁਰ ਪਿਆ ਤੇ ਉਹਨੂੰ ਸ਼ਾਮਲ ਕਰਾਓ ਕਿਸੇ ਲੋਟ ਯਾਰ, ਕਬੂਤਰ ਉੱਚਾ ਵਾਲਾ ਉੱਡਦਾ ਉਹ ਬੰਦੇ ਪਰ ਇਹਨੂੰ ਪਤਾ ਹੀ ਨਹੀਂ ਹੈ।
ਮਨ ਪੁੱਤਰ ਪਿਆ ਸਕੇ ਬਾਬਾ। ਤੇ ਉਹਨੂੰ ਤਾਂ ਆ ਵੇਖ, ਆ ਫਿਰਦਾ ਪੱਲੇ ਵਾਲਾ ਕਬੂਤਰ ਉੱਚਾ, ਇੱਕ ਆ ਫਿਰਦੇ ਉੱਚੇ ਕਬੂਤਰ, ਉੱਚੇ ਫਿਰਦੇ ਜਾਨਵਰ ਲੈ ਬਈ ਯਾਰ।
ਉਹ ਤਾਂ ਫਿਰਦੇ ਸੀ, ਇਹ ਆ ਫਿਰਦੇ ਆ ਕਬੂਤਰ। ਹੁਣ ਇੱਕ ਤਾਂ ਨਾ ਫੋਨ ਡਾਊਨ ਹੋਈ ਜਾਂਦਾ ਤੇ ਗਰਮ ਹੋਈ ਜਾਂਦਾ ਆ।
ਇੱਕ ਆ ਪਿੰਡ ਵਾਲਾ ਲਾਮਦਾ, ਇੱਥੇ ਕਬੂਤਰ ਉੱਡੀ ਜਾਂਦੇ ਆ।
ਲੰਮਾ ਵਾਲਾ ਪਿੰਡ ਆ, ਪਿੰਡ ਦੂਜੇ ਪਿੰਡਾਂ ਜਾ ਕੇ ਜੁੜ ਜਾਂਦਾ ਬਈ ਇਹਦਾ ਹੈਗਾ।
ਹਾਂ,
ਤੇ ਪੂਰੇ ਬੰਦੇ ਇਕੱਠ ਹੋਇਆ ਵਾ ਦੇਖੋ ਇਧਰ, ਉਹ ਸਾਹਮਣੇ ਕਾਪੀ ਵਾਲੇ ਠੀਕ ਆ, ਤੇ ਕਈ ਕਬੂਤਰ ਫਿਰਦੇ ਆ, ਐਂ ਉੱਡੇ ਫਿਰਦੇ ਆ। ਉਹ ਹੱਥ ਕਬੂਤਰ ਉੱਡੇ ਸੀ,
ਆਓ ਆਓ ਟੱਕ ਕੇ ਆਓ, ਉਹਨਾਂ ਨੂੰ ਕੀ ਰੰਗ ਸ਼ਾਮਲ ਕਰੀਏ?
ਉਹਦਾ ਕੀ ਹੋਊ ਬਈ, ਕੁਝ ਨਹੀਂ ਹੁੰਦਾ ਸ਼ਾਮਲ ਉਹਦਾ। ਤੇ ਕਬੂਤਰ ਬਾਬੇ ਉੱਡੇ ਸੀਗੇ ਤਿਰਾਨਵੇਂ ਕਬੂਤਰ ਉੱਡੇ ਨਾ, ਤਾਂ ਤਿਰਾਨਵੇਂ ਕਬੂਤਰ ਸਤਾਰਾਂ ਸੌ ਮੁੱਢ ਨੂੰ, ਠੀਕ ਹੈ।
ਤਰਾਨਵੇਂ। ਹਾਂ, ਤੇ ਤਿੰਨ ਚਾਰ ਬੈਠੇ ਆ,
ਤੇ ਤਿੰਨ ਚਾਰ ਬੈਠੇ ਆ, ਕੁਛ ਵਿੱਚ ਭੱਜੇ ਆ ਤੇ ਕਬੂਤਰ ਹੈਗੇ ਆ ਪੰਜਾਹ ਸੱਠ ਤਾਂ ਸੱਠ, ਹਾਂ ਦਸ ਬਾਰਾਂ ਟਾਈਮ ਲੱਗਿਆ, ਉਹ ਚੋਂ ਇੱਕ ਦੋ ਸ਼ਾਮਲ ਹੋਏ ਆ।
ਭੱਜੇ ਕਬੂਤਰ ਹੈਗੇ ਆ। ਹਾਂ, ਦਸ ਬਾਰਾਂ ਦਾ ਟਾਈਮ ਲੱਗਾ। ਆ ਰਿਹਾ ਬੈਠਾ ਵਾਲਾ ਤੇਰਾ ਕਬੂਤਰ,
ਹੈ ਬਿੱਠ ਵਾਲਾ ਕਬੂਤਰ ਬਣਾ ਢਿੱਡ ਆ ਇਹਦੇ ਨਾਲ ਦਾ, ਢਿੱਡ ਆ ਗੁਲਾਬੀ।
ਢਿੱਡ ਢਿੱਡ ਦੇ ਮਾੜਾ ਮਾੜਾ ਹੈ, ਢਿੱਡ ਵੇਖੀ ਹੁੰਦੀ ਪੂੰਝਾ ਵੇਖੀ।
ਹਾਂ, ਤੁਹਾਨੂੰ ਕਬੂਤਰ ਤੇ ਆਪਣੀ ਨਿਗਾਹ ਹੀ ਮਰਾਵਾਂ, ਠੀਕ ਆ।
ਹਾਂ,
ਆਪਾਂ ਜੇ ਆਪਣੀ ਨਿਗਾਹ ਵੱਜ ਗਈ, ਫੋਨ ਚਾਰਜ ਲਾਵਣ ਲਈ, ਠੀਕ ਹੈ, ਤੇ ਦਿਖਾਉਣੇ ਤੁਹਾਨੂੰ।
ਮਤਲਬ ਆਪਣੇ ਨੀਵੇਂ ਉੱਡਦਾ ਕਬੂਤਰ ਵੀ ਜਾਂਦੇ ਨਹੀਂ ਉੱਡਦਾ।
ਤੇ ਆਹ ਫਿਰਦੇ ਕਬੂਤਰ ਬਾਬੇ, ਠੀਕ ਹੈ, ਨਿਗਾਹ ਮਾਰ ਲਓ ਜੀ ਥੋੜੀ ਨਿਗਾਹ।
ਆਪਣੇ ਕਬੂਤਰ ਦੀ ਚਾਲ ਹੀ ਨਹੀਂ ਰਲਦੀ, ਉਹ ਕੱਲਾ ਹੀ ਉੱਡਦਾ, ਮਸਤੀ ਚ ਉੱਡੀ ਜਾਂਦਾ।
ਹਾਂ ਹਾਂ ਨਹੀਂ ਕੱਲਾ ਹੀ ਆ ਉਹਦਾ।
ਹਾਂਜੀ, ਫਿਰਦੇ ਆ ਕਬੂਤਰ ਦੇਖਦੇ ਅਭੀ ਵਾਲਾ।
ਆਪਣਾ ਸ਼ਾਮ ਤਾਂ ਹੋਏ ਤੇ
ਆਪਣਾ ਕਬੂਤਰ ਹੋ ਗਿਆ ਸ਼ਾਮਲ ਹਰੀ ਬੈਠਾ ਵਾਲਾ, ਤੇ ਦੂਜੇ ਬਾਈ ਦਾ ਵਹਿਣੇ ਅਭੀ ਦਾ ਦਿਖਾਉਣਾ।
ਜੀ ਟਾਈਮ ਹੋ ਗਿਆ ਡੇਢ ਵੱਜ ਚੁੱਕੇ ਆ ਜੀ, ਡੇਢ ਵੱਜ ਚੁੱਕੇ, ਡੇਢ ਤੇ
ਜਿਹੜਾ ਇੱਕ ਵੱਜ ਕੇ ਤੇ ਤੇਤੀ ਮਿੰਟ ਹੋ ਗਏ।
ਤੀਹ ਹੋਏ ਤੀਹ ਦੇ ਤੇ ਤੇਰੀ ਦਸ ਗਏ।
ਫਿਰ ਤਾਂ ਤੀਹ ਹੋਏ।
ਤੇ ਮਨਪ੍ਰੀਤ ਵਰਗੇ ਵੀ ਆ ਗਏ, ਸੁਖਜਿੰਦਰ ਵੀ ਆ ਗਿਆ। ਤੇ ਬੰਦੇ ਆਪਾਂ ਕਿੰਨੇ ਹੋ ਗਏ? ਸੱਤ ਬੰਦੇ ਆਪਾਂ ਤਿੰਨ ਇਹ
ਦੋ ਦੋ ਚਾਰ ਤੇ ਤਿੰਨ ਸੱਤ।
ਸੱਤ ਬੰਦੇ ਆ ਜੀ। ਤੇ ਚਾਰ ਸਪਰੇ ਖਿਲਰੇ ਪਏ, ਡੇਢ ਦਾ ਟਾਈਮ ਆ। ਕਬੂਤਰ ਬਈ ਜੀ ਕਿੰਨੇ ਬਹਿ ਬੂ ਗਏ ਹੋਣਗੇ?
ਬਹਿ ਗਏ ਨਾ ਦਸ ਬਾਰਾਂ ਬਹਿ ਗਏ, ਦਸ ਦਸ ਕੱਟ ਤੇ ਘੱਟੋ ਘੱਟ ਉਹਨਾਂ ਨੇ।
ਦਸ ਕੱਟ ਦੇ,
ਦਸ ਕੱਟ ਤੇ ਉਹਨਾਂ ਨੇ ਕਾ ਟਾਈਮ ਚ।
ਆਏ ਹਾਏ, ਡਿੱਗ ਪਿਆ। ਦਸ ਕੱਟ ਤੈਨੂੰ ਬਾਬੇ। ਤੇ ਬਾਕੀ ਕਬੂਤਰ ਫਿਰਦੇ ਹੋਣਗੇ ਯਾਰ, ਜੇ ਵੇਖਿਆ ਜਾਵੇ ਕਬੂਤਰ ਚਾਲੀ ਹੋਣਗੇ ਯਾਰ, ਚਾਲੀ ਕਾ ਵੀ ਉਹਨਾਂ ਤੋਂ ਹਿਸਾਬ ਚ ਨਹੀਂ ਕੰਮ ਆ।
ਕਬੂਤਰ ਚਾਲੀ ਕਾ ਬੈਠੇ ਬਹੁਤ ਦਾ ਕਬੂਤਰ ਖੰਭੇ ਤੇ ਬੈਠਾ, ਪਰ ਲਾ- ਲਾਇਆ ਨਹੀਂ ਬਲੌਗ।
ਇਹਨਾਂ ਨੂੰ ਪਤਾ ਹੀ ਆਪਾਂ ਫਿਰ ਨਹੀਂ ਲਾਉਂਦੇ। ਮੈਂ ਆਪਾਂ ਇੱਥੇ ਕਬੂਤਰ ਹੀ ਬੈਠੇ ਖੰਭੇ ਤੇ, ਕਹਿਣਾ ਕੀ ਰੰਗ ਦੇਖਣਾ ਸੀ ਉਹਦਾ?
ਉੱਥੇ ਬੰਦੇ ਬੈਠੇ ਥੱਲੇ।
ਉਹਦੇ ਬਈ ਕੰਡ ਪੂੰਝਾ ਬਗਲਾ,
ਗੁਲਾਬੀ ਦੋਨੇ ਬਗਲਾਂ ਤੇ ਕੰਡ ਪੂੰਜਾ।
ਹਾਂ, ਐਂ ਕੁਛ ਸੀਗਾ।
ਕੰਡ ਪੂੰਝਾ ਬਗਲਾ।
ਠੀਕ।
ਇੱਕ ਵੀ ਮੇਰਾ ਕਬੂਤਰ ਨਹੀਂ ਥਿਆ ਆਇਆ, ਕਾਲਾ ਪੱਲਾ, ਕਾਲਾ ਕੰਡ, ਕਾਲਾ ਪੂੰਜਾ, ਕਾਲੀ ਝਾਲਰ, ਕਾਲੀ ਬਗਲ, ਕਾਲਾ ਟੂਸਾ।
ਅੱਛਾ, ਇੰਨੇ ਰੰਗ ਲਾਏ ਜਾਂਦੇ ਜਮਾ ਹੀ ਚੱਲ
ਥੋੜੇ ਸੀ।
ਇੰਨਾ ਥੋੜਾ ਜਿਹਾ ਰੰਗ ਲਾਇਆ ਯਾਰ, ਸਵਾਰ ਕੇ ਲਾਇਆ ਕਰੋ ਬਈ।
ਬਿੱਟ ਛੱਡਤੀ ਸੀ ਮੈਂ।
ਛੱਡਤੀ ਗੱਲੀ ਸੀ ਉਹ, ਇੰਨਾ ਤਾਂ ਇੰਨਾ ਕੁ ਤਾਂ ਛੱਡਤਾ ਨੇ ਬਈ।
ਹੂੰ।
ਹੂੰ
ਆ ਚੋਬਰ ਆ ਗਏ। ਹੂੰ, ਓ ਵਾਹ ਓਏ ਮੁੰਡਿਆ ਤੇਰੇ ਲੈ ਆ ਗਏ।
ਦਮਣੀ ਨੂੰ
ਹੁਣ ਆਏ ਹੋ ਕਬੂਤਰ ਦਵਲ ਗਏ। ਹੋਰ ਕੀ ਹਾਲ ਆ ਜੀ, ਸੈੱਟ ਹੋ? ਛੱਡਿਆ ਕਿਹੜਾ ਭੜਾ ਸੀਗਾ, ਗਿਆ ਬਸ ਜਿਵੇਂ ਆਇਆ ਸੀ ਹੈ ਬਸ।
ਨਹੀਂ ਆਉਂਦਾ।
ਆਟ ਹੈ ਜੀ। ਦੇਖੋ ਕਬੂਤਰ ਕਿਵੇਂ ਬਹਿੰਦੇ। ਇੱਕ ਤਾਂ ਉਹ ਬਹਿ ਗਿਆ ਸਾਹਮਣੇ, ਤੇ ਇੱਕ ਮਿੰਟ, ਆਹ ਬੈਠਾ ਨਾ ਤੇ ਦੀਂਦਾ ਨਹੀਂ ਕਿੱਧਰ ਗਿਆ।
ਸਾਹਮਣੇ ਉਹ ਤਾਰਾਂ ਦੇ ਵਿਚਾਲੇ ਆ।
ਇਹ ਉਹ ਬੈਠਾ ਖੰਭੇ ਤੇ।
ਇੱਕ ਆ ਰਿਹਾ ਕਬੂਤਰ ਜੀ
ਇੱਕ ਆ ਬਹਿੰਦਾ ਫਿਰਦਾ ਜੀ ਇੱਥੇ, ਠੀਕ ਹੈ, ਗੁਲਾਬੀ ਸਾਦੀ ਵਾਲਾ।
ਗੁਲਾਬੀ ਸਾਦਾ,
ਇੱਕ ਘੰਡ ਪੂੰਜੀ ਵਾਲਾ ਬਹਿੰਦਾ ਫਿਰਦਾ, ਠੀਕ ਹੈ। ਇੱਥੇ ਸਾਹਮਣੇ ਤਲਾਜ ਆ, ਇੱਥੇ ਝੀਂਗਾ ਫਾਰਮ ਆ ਇੱਥੇ।
ਝੀਂਗਾ ਫਾਰਮ ਆ। ਇੱਕ ਆ ਆ ਗਿਆ ਉੱਤੇ ਦੋਨੇ ਕੰਨ ਤਲ ਬਗਲ ਵਾਲਾ।
ਹਾਂ, ਆਹ ਕਾ ਹਾਂ, ਇੱਕ ਆਹ ਘੰਡ ਪੂੰਜੀ ਵਾਲਾ ਆ ਜਾਂਦਾ, ਠੀਕ ਹੈ।
ਇੱਕ ਆ ਰਿਹਾ ਕੰਡ ਪੂੰਝੇ ਵਾਲਾ।
ਇੱਥੇ ਨਾ ਝੀਂਗਾ ਫਾਰਮ ਆ ਸਾਰਾ ਆ ਇੱਥੇ, ਤੇ ਉਹਦੇ ਫੁਹਾਰੇ ਚੱਲਦੇ ਨੇ ਐ ਕਰਕੇ, ਉਹ ਪਲ ਤੜਕੇ ਚੱਲਦੇ।
ਹਾਂ,
ਬਾਕੀ ਨੂੰ ਪਾਣੀ ਵਾਲਾ ਸਾਹਮਣੇ ਚਿਲਕਦਾ ਉਹੀ ਹੈਗਾ ਵਾਧੂ ਯਾਰ। ਤੇ ਕਬੂਤਰ ਸਿੱਧੇ ਇੱਧਰ ਨੂੰ ਹੈ।
ਚੱਲੀ ਜਾਂਦੇ।
ਉੱਥੇ ਮੋਟਰ ਵੀ ਚੱਲੀ ਜਾਂਦੀ ਵਿੱਚ ਮਤਲਬ ਉਹਦੇ ਤੇ, ਪਾਣੀ ਡਿੱਗੀ ਜਾਂਦਾ ਤੇ ਕਬੂਤਰ ਜਾਂਦੇ ਆ ਉਧਰ ਨੂੰ। ਤੇ ਟਾਈਮ ਲਗਭਗ ਦੋ ਦਾ ਹੋਣ ਵਾਲਾ ਹੈ ਬਸ, ਤੇ ਜਿਵੇਂ ਡਿੱਗੀ ਜਾਣਗੇ ਤੇ ਤੁਹਾਨੂੰ ਦਿਖਾਈ ਚੱਲਾਂਗੇ।
ਹੂੰ। ਹੋਰ
ਇਹਦਾ ਫੋਨ
ਉਹਦਾ ਵਾਰਾ ਪਿੰਡ ਦਾ।
ਉਹ ਵਾਰਾ ਕਬੂਤਰ, ਉਹ ਕੀ ਰੰਗ ਆ ਉਹਦੇ?
ਹਾਂ,
ਆ ਦੇ ਚੌੜੀ ਵਾਲਾ
ਕੱਲਾ ਸਾਦਾ।
ਉਹ ਗੁਲਾਬੀ ਸਾਦੇ ਵਾਲਾ ਨਾ?
ਚੌੜੀ।
ਹਾਂ, ਸਾਦਾ।
ਅੱਛਾ, ਉਹ ਵਾਰਾ ਉਹ।
ਉਹ ਮੁੰਡਾ ਨਹੀਂ ਆ ਤੁਹਾਡੇ ਕੋਲ ਹੀ ਕਾਪੀ ਦੇ, ਇੱਕ ਉਹ ਸਾਡਾ ਸ਼ੋਰ ਆ, ਇੱਕ ਉਹ ਪਿੰਡ ਤੁਰਦੇ ਫਿਰਦੇ ਆ।
ਹਾਂ ਹੂੰ
ਮੈਨੂੰ ਇੰਨਾ ਏਰੀਆ ਕਵਰ ਕੀਤਾ ਵੀ ਬਣਾ ਮੇਰੀ ਵੀਡੀਓ।
ਅੱਛਾ, ਬਣੀ ਜਾਂਦੀ ਆ।
ਇੰਨਾ ਏਰੀਆ ਕਵਰ ਕੀਤਾ ਵੀ ਇੱਥੋਂ ਇੱਧਰਲੀ ਸਾਈਡ ਤੇ ਤੇਰੀ ਡਿਊਟੀ ਆ, ਠੀਕ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਆ ਬਾਈ ਦਾ ਕਬੂਤਰ ਆ, ਇਹ ਨਾਲ ਕਦੋਂ ਦਾ ਫਿਰਦਾ ਪਹਿਲਾਂ ਸਾਡੇ ਉਹ ਵਾਰਾ ਇਹ ਵੀਰ ਦਾ।
ਠੀਕ ਹੈ। ਅੱਛਾ, ਉਹ ਅਵਾਰਾ ਹੈ। ਇਹ ਤਾਂ ਆ ਬੈਠਾ ਕੀ ਦਾ ਇੱਥੇ? ਤੇਰਾ ਵੀ ਇਹ
ਇਹਦਾ ਕੱਟੀ ਬਹੁਤ ਜਾਂਦੀ।
ਨੂੰ ਗੱਲ ਕਰਦੇ ਵੈਸੇ। ਆਹਾ ਬਈ, ਚਲੋ ਕੋਈ ਗੱਲ ਨਹੀਂ, ਵੇਹਣੇ ਹੁਣ ਦਿਖਾਉਣੇ ਆ ਫਿਰ ਕੀ ਬਣਦਾ।
ਮੈਂ
ਕਬੂਤਰ ਹੁਣ ਪਦੀੜ ਪੈਣ ਲੱਗ ਗਿਆ ਨਾ।
ਆ ਗਈ ਬਲੇਡ।
ਦੋ ਵੱਜ ਗਏ ਬਾਈ ਜੀ ਲਗਭਗ, ਦਸ ਪੰਜ ਚਾਰ ਮਿੰਟ ਰਹਿੰਦੇ ਗੇ।
ਹੋਰ
ਤੇ ਆਪਣਾ ਮਨ ਤੇ ਗਿਆ ਟਾਵਰ ਕੋਲ ਵੇਖਿਆ ਕਰ
ਯਾਰ ਕਬੂਤਰ ਤੇ ਬੈਠਾ ਗਾ, ਚੈੱਕ ਕਰਨਾ।
ਵੀ ਵੇਖ ਵੇਖਣਾ ਹੀ ਹੈ।
ਤਿੰਨ ਤਿੰਨ ਕਬੂਤਰਾਂ ਬੈਠਾ ਹਲੇ ਰੰਗ ਭਿੱਟਦਾ ਆਪਾਂ
ਹਾਂ ਹਾਂ, ਚੱਲ ਬਾਬਾ ਚੱਲਦੇ ਟਾਵਰ ਕੋਲੇ ਤੇ ਚੱਲ ਕੇ ਵੇਹਣੇ ਕਿਹਦਾ ਬੈਠਾ, ਕੀ ਚੱਕਰ ਹੈ ਨਾ।
ਸੌ ਪਰਸੈਂਟ ਆਪਣਾ ਆ ਰਿਹਾ।
ਤੇ ਇੱਕ ਮਿੰਟ ਤੁਹਾਨੂੰ ਵੇਖ ਲਈਏ ਆਪ ਵੀ ਤੇ ਤੁਹਾਨੂੰ ਦਿਖਾਉਣੇ ਆ ਬਾਅਦ ਚ। ਕਬੂਤਰ ਹੋਰ ਵੜਦਾ ਫਿਰਦਾ ਦਿਖਾਈ ਹੁਣ, ਕੰਡ ਟੂਸਿਆਂ ਵਾਲਾ ਨਾ ਗੁਲਾਬੀ
ਗੁਲਾਬੀ ਕੰਡ ਤੇ ਕਾਲੇ ਟੂਸੇ।
ਇਹ ਆ ਜਾਂਦਾ ਬਈ। ਇੱਥੇ ਪਤਾ ਨਹੀਂ ਕੀ ਗੱਲ ਆ, ਰਾਹ ਗਲੀ 'ਚ ਨਾ ਕਬੂਤਰ ਇੱਥੇ ਕਈ ਵੜਦੇ ਆ, ਮੈਂ ਲਾ ਕੋਈ ਇੱਥੇ ਸ਼ਰਾਰਤ ਬੰਦਾ ਕਰੀ ਜਾਂਦਾ ਗਲੀ 'ਚ।
ਦੋ ਤਿੰਨ ਹੀ ਬਹਿ ਗਏ ਇੱਥੇ ਕਬੂਤਰ ਆਵੇ।
ਤੇ ਚੱਲ ਕੇ ਵੇਹਣੇ ਆਪਾਂ ਵੀ ਕੀ ਚੱਕਰ ਆ ਇੱਥੇ, ਕੋਈ ਛਤਰੀ ਭੜਕਾਉਂਦਾ ਜਾਂ ਪਾਣੀ ਭੜਕਾਉਂਦਾ, ਕੀ ਕਰੀ ਜਾਂਦਾ ਨਾ।
ਚਲੋ ਵੇਹਨੇ ਚੱਲ ਗਏ। ਆ ਰਿਹਾ ਕਬੂਤਰ ਆ ਗਿਆ। ਇੱਥੇ ਕਿਹੜੇ ਕੱਢੀ ਜਾਂਦਾ ਕਬੂਤਰ ਇਹ ਇਹ ਇਹ।
ਲੈ ਕਬੂਤਰ ਇੱਥੇ ਹੀ ਗੇੜੇ ਕੱਢੀ ਜਾਂਦੇ ਸਾਰੇ, ਉਹ ਉਹ ਘਰੇ ਵੜਦੇ ਆ। ਇਹ ਆ ਰਿਹਾ ਆ ਰਿਹਾ ਆ ਕਬੂਤਰ ਆ ਪਿਆ ਵਾਲਾ।
ਹਾਂ, ਆ ਰਿਹਾ ਆ ਰਿਹਾ।
ਇਹ ਵੜ ਗਿਆ, ਵੜ ਗਿਆ। ਘਰੇ ਕਬੂਤਰ ਡਿੱਗਿਆ ਸੀਗਾ, ਪਰ ਇੱਥੇ ਹੈ ਕੁਛ ਨਹੀਂ, ਪਾਣੀ ਪੂਣੀ ਤੂੰ ਡਿੱਗ ਪਿਆ। ਕੀ ਘੰਡ ਟੂਸੇ ਜਿਹੜੇ ਹੁਣ ਤੁਹਾਨੂੰ ਦਿਖਾ ਕੇ ਤੁਹਾਨੂੰ ਮੈਂ
ਟੂਸੀ ਕਾਲੇ, ਕਾਲੇ ਟੂਸੇ ਗੁਲਾਬੀ ਕੋਟਾ।
ਗੁਲਾਬੀ ਘੰਡ। ਤੇ ਚਲੋ ਵੀ ਕਾਪੀ ਕੋਲ ਚੱਲਦੇ ਆਂ ਆਪਾਂ ਤੇ ਕਾਪੀ ਵਾਲ ਨੂੰ ਦੇ ਕੇ ਆਉਣੇ ਆ। ਚਲੋ ਯਾਰ, ਲਓ ਜੀ ਸਾਫਾ ਲੈ ਲਓ, ਬਲੇਟ ਲਓ, ਮੂੰਹ ਨੰਗਾ ਕਰ ਦੇ ਕੱਲਾ ਬਸ।
ਸਾਫੇ ਸਾਫ ਹੋ ਖਰਾਬ ਹੋ ਜੂਗਾ। ਚਲੋ ਕਾਪੀ ਵਾਲੇ ਕੋਲ
ਚਲੋ ਜੀ ਕਾਪੀ ਵਾਲੇ ਕੋਲ ਚੱਲਦੇ ਆਪਾਂ ਨੂੰ। ਆ ਵੀ ਇਹ
ਕਬੂਤਰ ਦਿਖਾਉਣਾ ਪੈਂਦਾ ਮਾੜਾ ਇੱਕ
ਕਾਪੀ ਵਾਲਾ ਹੀ ਆ ਬਾਈ ਯਾਰ ਇਹ।
ਕਿਹਦਾ
ਕਾਪੀ ਵਾਲੇ ਉੱਥੇ
ਆ ਬਾਈ ਨੇ
ਆਹ ਕਬੂਤਰ ਆ ਵੀ ਕਾਪੀ ਕੋਲ ਲੈ ਜਾਂਦੇ।
ਜਾਣਾ, ਉੱਥੇ ਲੈ ਕੇ ਜਾਣਾ।
ਬਸ ਠੀਕ ਆ ਵੀ ਲੈ ਜਾ, ਆਪਣੇ ਵੱਲੋਂ ਫ੍ਰੀ ਆਉਣਾ, ਆਪਾਂ ਕਬੂਤਰ ਫੜਾ ਤਾ ਤੁਹਾਨੂੰ। ਤੇ ਹੁਣ ਆਪਾਂ ਇੱਧਰ ਆ ਕੇ ਬਈ ਕਿੱਕਰ ਕੋਲੇ ਸਾਵੇਂ ਆ ਬਾਈ ਦੇ ਘਰੇ ਆਪਣੇ ਬਾਈ।
ਆਹ ਘਰ ਆਪਣਾ ਹੀ ਹੈ।
ਹਾਂ ਬਾਈ ਬਹੁਤ ਵਧੀਆ ਨੇ, ਚਾਹ ਪਾਣੀ ਸਭ ਕੁਝ ਸੇਵਾ ਪਾਣੀ ਕਰਿਆ ਆਪਣਾ। ਤੇ ਇੱਧਰ ਆਪਣੇ ਮਿੱਤਰ ਬੈਠੇ ਆ ਤੇ ਆਪਣੇ ਕਬੂਤਰ ਟਾਈਮ ਲੱਗ ਗਿਆ ਬਾਈ ਜੀ, ਢਾਈ ਤੋਂ ਲੱਗਿਆ। ਸੁਣਾਈ ਰਿਕਾਰਡਿੰਗ ਬਾਈ ਯਾਰ, ਕਿਹੜੇ ਕਿਹੜੇ ਕਬੂਤਰਾਂ ਦਾ ਟਾਈਮ ਲੱਗਿਆ ਗਾ।
ਸੁਣਾਉਣਾ।
ਫਿਰਦਾ ਉੱਚਾ ਸੀ ਪੂਰਾ। ਸੁਣਾਈ ਥੱਲੇ ਜਾਓ ਬਾਈ ਯਾਰ, ਦੋ ਵਾਲੀ ਆ ਢਾਈ ਵਾਲੀ ਘੜੀ ਜਾਊਗਾ ਦਿਖਾਈ ਮੈਂ ਕਹਿਣਾ
ਆ ਬਾਈ ਜੀ ਇੱਧਰ ਨਾ ਛੱਪੜ
ਖੜੇ ਖੜੇ ਲੱਗ ਗਿਆ ਪਤਾ, ਲੱਗ ਗਿਆ ਪਤਾ।
ਢਾਈ ਵਾਲਾ ਚ ਹੋਊਗਾ। ਦਿਖਾਉਣੇ ਇੱਕ ਮਿੰਟ ਬਾਬੇ ਤੁਹਾਨੂੰ।
ਕਰਿਓ ਨੋਟ ਜੀ, ਜਿਹੜੇ ਕਬੂਤਰ ਸਾਨੂੰ ਨਹੀਂ ਦਿਸੇਗੇ ਇਹਨਾਂ ਦਾ ਢਾਈ ਵਜੇ ਤੋਂ ਟਾਈਮ ਆ ਜੀ। ਰਮਣਾ ਔਲਖ, ਨਵੀਂ ਮਾਨਾ, ਅਵਨੀਤ ਖਿਓ ਵਾਲੀ, ਗੱਗੀ ਤਿੰਨ ਕੋਨੀ, ਮਨਪ੍ਰੀਤ ਔਲਖ, ਜਬਨੂਰ ਵਾਦੀਆਂ, ਕਮਰ ਝੋੜ।
ਨਵੀਂ ਮਾਨਾ, ਅਵਨੀਤ ਖਿਓ ਵਾਲੀ, ਗੱਗੀ ਤਿੰਨ ਕੌਣੀ, ਮਨਪ੍ਰੀਤ ਔਲਖ, ਜਪਨੂਰ ਵਾਦੀਆਂ, ਕਮਲ ਝੋੜ।
ਇਹਨਾਂ ਤੋਂ ਜੀ ਢਾਈ ਵਜੇ ਤੋਂ ਟਾਈਮ ਆ ਤਿੰਨ ਵਜੇ ਤਾਈਂ। ਤੇ ਪੰਜ ਮਿੰਟਾਂ ਪਹਿਲਾਂ ਜਿਹੜਾ ਬੋਲਿਆ ਇਹ ਵੇਖਣ ਨੂੰ ਆ, ਵੇਖ ਲਓ ਬਈ, ਤੇ ਫਿਰ ਚੰਗੀ ਤਰ੍ਹਾਂ ਕਲੀਅਰ ਕਰਕੇ ਆਇਓ ਸਾਡੇ ਕੋਲ।
ਲਓ ਜੀ ਬੰਦ ਕਰ ਬਈ ਓਏ। ਲਓ ਜੀ ਤੇ ਆਪਣੇ ਕਬੂਤਰ ਟਾਈਮ ਲੱਗ ਚੁੱਕਿਆ, ਕਿਉਂਕਿ ਲੱਗਦਾ ਆਪਣੇ ਕਬੂਤਰ ਤੇ ਪਹਿਲ ਤੇ ਟਾਈਮ ਲੱਗਿਆ ਜਮਾਂ ਦੂਜੇ ਨੰਬਰ ਲੱਗਿਆ ਨਾ।
ਹੂੰ
ਪਹਿਲਾਂ ਕਿਸੇ ਹੋਰ ਦਾ ਬੋਲਿਆ, ਕਿਹੜਾ ਆ ਗਿਆ, ਬੁਰਛ ਆ ਗਿਆ।
ਉਹ ਲੱਗਦਾ ਯਾਰ।
ਤੇ ਵੀ ਇਹ ਕਬੂਤਰ ਆਪਣਾ ਟਾਈਮ ਚ ਆ ਤੇ ਤਿੰਨ ਵਜੇ ਕੱਟਿਆ ਜਾਊਗਾ।
ਹੈਂ, ਪਾਣੀ ਹੈਗਾ
ਅਸੀਂ ਹੁਣ ਵੇਖੀ ਜਾਂਦੇ ਬੰਦੇ, ਮਨਪ੍ਰੀਤ ਵਰਗੇ ਉਧਰ ਪਏ ਆ, ਅਸੀਂ ਦੋ ਤਿੰਨ ਨੇ ਇੱਥੇ ਵੇਖੀ ਜਾਂਦੇ ਹੈਗੇ।
ਸ਼ਾਮੀ ਆ ਕਿ ਧੁੱਪੇ ਆ?
ਤੇ ਜੇ ਆ ਗਿਆ ਤਾਂ ਠੀਕ ਸ਼ਾਮਲ ਕਰਾ ਦਿਆਂਗੇ। ਤੇ ਕਬੂਤਰ ਉੱਚਾ ਸੀ ਕਰਾਂ ਬਹੁਤ ਯਾਰ ਆਪਣਾ ਨਾ, ਅਧਿਕਾਰੀਆਂ ਬਹੁਤ ਉੱਚਾ ਸੀਗਾ, ਵਧੀਆ ਸੈੱਟ ਫਿਰਦਾ ਸੀਗਾ। ਤੇ ਹੁਣ ਵੇਖੋ ਕੀ ਚੱਕਰ ਬਣਿਆ, ਕਿੱਧਰ ਗਿਆ, ਕਿਹੜਾ ਨਿਗਾਹ ਮਾਰੀ ਜਾਂਦੇ ਸਾਰੇ। ਆਪਣੇ ਕਬੂਤਰ ਕੱਟਿਆ ਗਿਆ ਠੀਕ ਹੈ ਟਾਈਮ 'ਚ ਤਿੰਨ ਵਜੇ ਟਾਈਮ ਲੱਗਾ ਸੀ, ਤਿੰਨ ਪੰਜਾਹ ਹੋ ਗਏ। ਤੇ ਹੁਣ ਬਾਬੇ ਆਇਆ ਸੀ ਠੀਕ ਹੈ, ਫੇਰ ਮੁੜ ਗਿਆ ਕਬੂਤਰ ਆਪਣਾ ਠੀਕ ਆ। ਤੇ ਹੁਣ ਭਾਲੀ ਜਾਂਦੇ ਮਨਪ੍ਰੀਤ ਵਰਗੇ ਉੱਥੇ ਬੈਠੇ ਆ। ਤੇ ਕਬੂਤਰ ਬਾਹਰ ਨਿਆ ਨਿਆ ਹੀ ਉੱਚਾ ਯਾਰ ਕਬੂਤਰ
ਇੱਕ ਕਰ ਬਾਈ ਬਾਲਾ ਉੱਚਾ ਫਿਰਦਾ, ਦੀਂਦਾ ਨਹੀਂਗਾ ਉਹ।
ਭਾਵੇਂ ਕਮਾਲ ਹੀ ਕਰਤੀ ਰੇ, ਕਬੂਤਰ ਥੱਲੇ ਹੀ ਨਹੀਂ ਵੇਂਦਾ ਯਾਰ, ਪਤਾ ਨੀ ਕੀ ਆ, ਲੱਗ ਗਿਆ ਉਹਦੀ ਜਾਂਦੀ ਆ ਹਾਂ ਪਤਾ ਹੀ ਨਹੀਂ ਕਿਹੜਾ ਹੁੰਦਾ।
ਪਤਾ ਹੀ ਨਹੀਂ ਕੀ ਹੁਣ ਭਾਵੇਂ ਦਿਸ ਗਿਆ ਵੀ ਬਸ ਉੱਡਣਾ ਹੀ ਐ ਥੱਲੇ।
ਟਾਈਮ 'ਚ ਕੱਟਿਆ ਗਿਆ, ਦੁਬਾਰੇ ਫੇਰ ਆ ਗਿਆ ਸੀਗਾ ਠੀਕ ਆ ਉਹ। ਤੇ ਹੁਣ ਪਤਾ ਨਹੀਂ ਕੀ ਜਰਾਕਾ ਹੀ ਪਿਆ ਤੁਰਿਆ ਆਉਂਦਾ ਤੇ ਆ ਇਹਦਾ। ਤੇ ਚਲੋ ਬਾਬੇ ਕੋਈ ਗੱਲ ਨਹੀਂ, ਆਪਾਂ ਕਬੂਤਰ ਕਬੂਤਰ ਵੇਖੀਏ ਆਪਣਾ ਠੀਕ ਹੈ। ਤੇ ਤੁਹਾਨੂੰ ਕਹੂੰ ਮੈਂ ਅਪਡੇਟ ਦੇਵਾਂ ਕੀ ਬਣਦਾ ਹੈਗਾ ਠੀਕ ਹੈ। ਸਾਲਾ ਦੇਖਿਆ ਮਨ ਵੀ ਬਾਹਲਾ ਉੱਚਾ ਫਿਰਦਾ ਵਾ, ਬਾਹਲਾ ਉੱਚਾ ਫਿਰਦਾ ਯਾਰ ਪੂਰਾ, ਐ ਸਿਖਰ ਤੇ ਲੱਗਿਆ ਪਿਆ ਹੈ।
ਹੈਂ, ਦੂਜਾ ਫਿਰਦਾ।
ਮਾੜਾ ਜਿਹਾ ਚਮਕਦਾ ਹੀ ਹੈ ਸਿਖਰ ਤੇ ਬੈਠਾ ਜਾਂ ਟੰਕਦਾ
ਅੱਛਾ, ਸਿਖਰ ਤੇ।
ਇੱਕ ਰੰਗ ਥੋੜਾ ਯਾਰ
ਸੀ। ਇੱਕ ਤਾਂ ਤੈਨੂੰ ਮੈਂ ਕਹਿ ਮਨ ਵੀ ਕਹਿ ਨਾ ਤੈਨੂੰ ਮੈਂ ਵੀ ਰੰਗ ਤੂੰ ਮਾੜਾ ਮੋਟਾ ਵੱਧ ਲਾ ਲਾ ਤੇ ਕਬੂਤਰ ਥੱਲਾ ਵੇਹਦੇ ਨਹੀਂ।
ਹਾਂ, ਉਹ ਰੰਗ ਕਰਕੇ ਕਬੂਤਰ ਕਟਾ ਲਿਆ,
ਇਹ ਟਾਈਮ 'ਚ ਕਟਾਤਾ ਕਬੂਤਰ ਨਹੀਂ ਆ ਹਰਦਾ ਹੋੜੀ ਦੀ ਕਬੂਤਰ ਯਾਰ।
ਉਹੀ ਤਾਂ ਗੱਲ ਹੈ।
ਰੰਗ ਵੱਧ ਹੁੰਦਾ ਤੇ ਆਪਣਾ ਕਬੂਤਰ ਦੀਂਦਾ ਕਿਉਂ ਨਾ? ਕੁਛ ਤਾਂ ਆਪਾਂ ਆਪਦੀਆਂ ਗਲਤੀਆਂ ਕਰਕੇ ਹਰਾ ਲੈਨੇ ਆ।
ਆਪਾਂ ਤਾਂ ਤਾਂ ਹੀ ਮੱਠੇ ਪੈ ਗਏ ਵੀ ਆਪਾਂ ਪਏ ਆ, ਆਪਾਂ ਤਾਂ ਨਾ ਭਗਤੀ ਚ ਲੀਨ ਹੈ।
ਹਾਂ ਉਦੋਂ ਅੱਧਾ ਘੰਟਾ ਲੱਗਾ, ਕਬੂਤਰ ਉੱਚਾ ਸੀ ਤੇ ਬਸ ਕੱਟਿਆ ਗਿਆ।
ਕੋਈ ਚੱਕਰ ਨਹੀਂ। ਜਾਣ ਦੇ, ਜਾਣ ਦੇ, ਕੋਈ ਚੱਕਰ ਨਹੀਂ।
ਚੱਲ ਕੋਈ ਗੱਲ ਨਹੀਂ, ਵੇਹਣੇ ਆ ਫਿਰ। ਸਾਢੇ ਚਾਰ ਦੇ ਨੇੜੇ ਹੋਇਆ ਸੀ, ਬਹੁਤ ਕਬੂਤਰ ਬੈਠੀ ਜਾਂਦੇ, ਬੰਬ ਨਿਕਲ ਹਨਾ ਬਾਜੀ ਯਾਰ।
ਹੂੰ, ਠੰਡਾ ਪਾਣੀ ਪਾ ਯਾਰ ਇਹ ਚ।
ਬਾਕੀ ਘਰ ਦੇ ਬਹੁਤ ਵਧੀਆ ਹਨਾ ਯਾਰ, ਵੀ ਪਾਣੀ ਪਾਣੀ ਧਾਣੀ ਨੂੰ ਵਧੀਆ ਸੇਵਾ, ਚਾਹ ਪਾਣੀ ਬਹੁਤ ਵਧੀਆ ਪਿਆ ਹਨਾ।
ਜਮਾ ਇੱਕ ਨੰਬਰ।
ਚੌੜ ਨਹੀਂ ਵਾਲਾ ਨਹੀਂ, ਘਰੇ ਵਾਲਾ ਬਾਹੇ ਬਹਿ ਨਹੀਂ ਬਹਿ ਨਹੀਂ ਹੁੰਦਾਗਾ। ਤੇ ਆਪਣੇ ਦੋ ਮੰਜੇ ਤੇ ਕੁਰਸੀਆਂ ਦਿੱਤੀਆਂ। ਤੇ ਬਾਕੀ ਬਾਬੇ ਕਬੂਤਰ ਦੇਖੋ ਬੈਠੀ ਜਾਂਦੇ। ਤੇ ਆਹ ਸਾਹਮਣੇ ਟੈਂਕੀ ਸਾਡੇ ਵੇਂਦੇ ਵੇਂਦੇ, ਮਤਲਬ ਕੈਮਰਾ ਖੋਲਦੇ ਖੋਲਦੇ ਨਾ, ਤੇ ਆਹ ਬਹਿ ਗਏ ਫਿਰ ਦੋ ਬਹਿ ਗਏ ਇੱਥੇ, ਠੀਕ ਹੈ।
ਇੱਕ ਆਹ ਆਈ ਭੂਤ ਜੀ। ਓਏ ਆ ਆਪਣਾ ਹੀ ਆਇਆ ਬੱਲੇ ਵਾਲਾ ਕਿ ਇਕੱਲੇ ਬੱਲੇ ਵਾਲਾ?
ਨਹੀਂ ਇਹ ਨਹੀਂ, ਇਹ ਨਹੀਂ ਨਹੀਂ ਇਹ ਨਹੀਂ ਆਪਣਾ ਬਈ, ਇਹਦਾ ਇਹਦਾ ਗੋਲਾ ਹੈ, ਗੋਲਾ ਕਬੂਤਰ ਦਾ।
ਆਹਾ।
ਚਲੋ ਕੋਈ ਗੱਲ ਨਹੀਂ ਬਾਬੇ। ਤੇ ਪਾਣੀ ਭਰਨਾ, ਪਾਣੀ ਤਾਂ ਭਰਨਾ। ਤੇ ਬੰਦੇ ਆਪਣੇ ਬੈਠੇ ਬਾਹਰ ਤੇ ਪਾਣੀ ਪੀਣਾ ਠੀਕ ਤੇ ਬੈਠੇ ਆ ਹੁਣ, ਠੀਕ ਹੈ। ਤੇ ਤੁਹਾਨੂੰ ਆਪਣੇ ਕਬੂਤਰ ਦੀ ਅਪਡੇਟ ਦੇ ਦਈਏ ਮਾੜੀ ਕਰਾਂ, ਠੀਕ ਹੈ, ਵੀ ਜਿਹੜੀ ਦਿੱਤੀ ਨਹੀਂ ਸੀਗੀ। ਇਧਰ ਆਪਣਾ ਚੋਬਰ ਖੜਾ ਤੇ ਆਪਣਾ ਕਬੂਤਰ ਬਈ ਤਿੰਨ ਵਜੇ ਕੱਟਿਆ ਗਿਆ, ਠੀਕ ਹੈ, ਤੇ ਢਾਈ ਵਜੇ ਟਾਈਮ ਲੱਗਿਆ ਸੀਗਾ। ਤੇ ਸਹੀ ਚਾਰ ਵੱਜ ਕੇ ਤੇ ਅੜਤਾਲੀ ਮਿੰਟ ਦੇ ਬਾਬੇ ਆਹ ਟਾਵਰ 'ਚ ਬਹਿ ਗਿਆ ਸੀ ਜਿੱਥੇ ਇਹਦੀ ਮਾਂ ਬੈਠੀ ਸੀ ਪਹਿਲਾਂ। ਇਹ ਜਮਾਂ ਸਿਖਰ ਤੇ ਇੱਥੇ ਬਹਿ ਗਿਆ ਸੀਗਾ। ਚਾਰ ਵੱਜ ਕੇ ਤੇ ਅੜਤਾਲੀ ਮਿੰਟ ਤੇ ਬੈਠਾ ਨਾ ਮੁੰਡਾ, ਚਾਰ ਅੜਤਾਲੀ ਤੇ ਬੈਠਾ ਗਾ।
ਹੂੰ
ਤੇ ਇੱਥੋਂ ਉੱਡ ਕੇ ਤੇ ਉਹ ਟਾਵਰ ਨਹੀਂ ਪਰੇ ਸਾਹਮਣੇ ਇਹ ਬਿਜਲੀ ਵਾਲੇ ਔਰ ਇਹ ਉਸੇ ਟਾਵਰ 'ਚ ਬੈਠਾ ਜਿਹੜੇ ਮੈਂ ਜ਼ੂਮ ਕਰਿਆ। ਤੂੰ ਉਹਨੂੰ ਫੜ ਕੇ ਲੈ ਕੇ ਆਣਾ ਪਊਣਾ ਯਾਰ, ਕੰਮ ਤਾਂ ਬਾਹਲਾ ਵਧਿਆ ਪਿਆ।
ਹੂੰ।
ਤੇ ਖੜੇ ਬਾਜੀ ਬਈ ਚੱਲੀ ਜਾਂਦੀ। ਟਾਈਮ ਕਿਉਂ ਮੁੰਡਾ ਸੀ ਮਾੜਾ
ਟਾਈਮ ਹੋ ਗਿਆ ਛੇ ਵੱਜ ਕੇ ਗਿਆਰਾਂ ਮਿੰਟ।
ਛੇ ਵੱਜ ਕੇ ਗਿਆਰਾਂ ਮਿੰਟ ਹੋ ਗਏ। ਤੇ ਕਾਪੀ ਵਾਲੇ ਸਾਹਮਣੇ ਉਹ ਖੜੇ,
ਇੱਕ ਆਪਣਾ ਕਾਲੇ ਪੱਲੇ ਵਾਲੇ ਹੁਣੇ ਡਿੱਗਿਆ ਜਵਾਕ, ਕਿਸੇ ਨੂੰ ਪੁੱਛਿਆ ਸੀਗਾ।
ਉਹ ਕਾਲੇ ਪੱਲੇ 'ਚ ਕਿੰਨੇ ਵਜੇ ਗਿਆ ਉਹ ਕੀ ਸਕਦਾ ਉਹਦਾ?
ਉਹ ਤਾਂ ਹੁਣ ਕੱਟਿਆ ਆਪਣਾ ਸਾਡਾ, ਮੇਰਾ ਇੱਕ ਵਜੇ ਗਿਆ ਸੀ ਆਪਣਾ ਉਹ।
ਉਹ ਆਪਣਾ ਕੱਟਿਆ ਗਿਆ, ਹਾਂ ਦੱਸਦਾ ਮੈਂ, ਨਹੀਂ ਬਾਰਾਂ ਵਜੇ ਟਾਈਮ ਲੱਗਿਆ, ਸਾਢੇ ਬਾਰਾਂ ਕੱਟਿਆ ਗਿਆ ਕਬੂਤਰ ਆਪਣਾ ਉੱਚਾ ਸੀਗਾ, ਠੀਕ ਆ, ਬਾਹਲਾ ਨਹੀਂ ਜੋ।
ਇੱਕ ਵਜੇ ਕੱਟਿਆ ਗਿਆ ਸੀਗਾ ਪਰ ਤੇ ਹਾਂ, ਉੱਚਾ ਸੀ, ਬੰਦੇ ਦਿਖਿਆ ਨਹੀਂ ਸੀਗਾ।
ਉਹ ਮੇਰਾ ਕਿੰਨੇ ਵਜੇ ਡਿੱਗਿਆ ਉਹ?
ਇਹ ਹੁਣ ਹੁਣੀ ਮੈਂ ਤੇ ਘੰਟੇ ਕੁ ਦੀ, ਹਾਂ ਘੰਟੇ ਦੇ ਉੱਤੇ ਚਾਲੀ ਕੁ ਮਿੰਟਾਂ ਦੇ ਵਿੱਚ, ਪੰਜ ਸਾਢੇ ਪੰਜ ਦੀ ਗੱਲ ਆ ਵੀਰੇ।
ਘੰਟੇ ਦੀ ਗੱਲ ਆ, ਉਹ ਮੈਨੂੰ ਦੱਸ ਦੇ। ਪੰਜ ਕੁ ਪੰਜ ਕੁ ਵਜੇ ਦੀ ਗੱਲ ਹੈ, ਪੰਜ ਸਵਾ ਪੰਜ ਸਾਢੇ ਪੰਜ ਇੱਥੇ ਗੱਲ ਹੈ।
ਹਾਂ, ਇੱਥੇ ਜੀ ਆ ਤੇ ਕਹਿੰਦੇ ਖੇਤਾਂ 'ਚ ਡਿੱਗ ਪਿਆ ਇਹ।
ਤੇ ਖੇਤਾਂ 'ਚ ਜਾ ਵੜਿਆ ਉਧਰ ਨੂੰ ਬਈ, ਖੇਤਾਂ 'ਚ ਡਿੱਗ ਪਿਆ ਤੇ ਇੱਥੇ ਆਇਆ ਨਹੀਂਗਾ।
ਹੈ ਨੀ, ਕਹਿੰਦੇ ਪਿੱਛੇ ਗਏ ਸੀ ਕਹਿੰਦੇ।
ਨਹੀਂ ਕਬੂਤਰ ਬਹੁਤ ਸੋਹਣੇ ਉੱਡ ਗਏ ਲਗਭਗ ਆਪਣੇ ਹਨਾ, ਦੋਨੇ ਉੱਡ ਗਏ।
ਜੇ ਆਪਾਂ ਨਾ ਕੱਟਿਆ ਤਾਂ ਫਿਰ ਆਪਣਾ ਕਬੂਤਰ ਕੁਛ ਕਰਦਾ।
ਹਾਂ ਜੇ ਆਪਣਾ ਨਾ, ਹਾਂ ਨਾ ਕਟਿਆ ਤਾਂ ਉਹ ਉੱਚਾ ਹੀ ਖੜ ਕੇ ਤਾਂ ਹੀ ਜ਼ੋਰ ਤਾਂ ਹੀ ਜ਼ੋਰ ਲਾਇਆ, ਤਾਂ ਹੀ ਨਿਬੇੜਿਆ ਸਾਰਾ ਕੁਝ ਬਾਬੇ ਹਨਾ।
ਹਾਂ, ਉੱਚਾ ਹੀ ਬਾਹਲਾ ਤੇ ਤੇ ਬਾਕੀ ਕਹਿੰਦੇ ਤਾਂ ਆਏ ਆ ਕਿ ਕਹਿੰਦੇ ਡਿੱਗਿਆ, ਕਹਿੰਦੇ ਮਰ ਹੀ ਗਿਆ ਹੋਣਾ।
ਹੂੰ ਹਾਂ ਡਿੱਗਿਆ ਹੀ ਹੋਵੇ, ਇੱਧਰ ਡਿੱਗਿਆ ਕਹਿੰਦੇ। ਆਹ ਕਬੂਤਰੀ ਬਹੁਤ ਜ਼ੋਰ ਲਾਈ ਜਾਂਦੀ ਦੇਖੋ ਬਈ, ਆਹ ਵਾਲੀ ਬੰਬ ਕੱਢੀ ਜਾਂਦੀ ਹੈ ਬਈ ਯਾਰ।
ਹਾਂ,
ਇੱਕ ਵਜੇ ਦੀ ਨਾ ਕਬੂਤਰੀ ਰਗੜੇ ਹੀ ਮਾਰੀ ਜਾਂਦੀ, ਰਗੜੇ ਹੀ ਮਾਰੀ ਜਾਂਦੀ ਹੈ, ਬਾਹਲੀ ਤਗੜੀ ਕਬੂਤਰੀ ਆ ਤਾਂ ਬਈ ਯਾਰ। ਇਹਨੇ ਤਾਂ ਕੱਢਤੀ ਹੁਣ ਬੰਬ ਉੱਡਣ ਵਾਲੀ। ਤੇ ਕਬੂਤਰ ਕਿ ਮਤਲਬ ਇੱਕ ਇਹ ਦੋ ਤਿੰਨ ਕਬੂਤਰ ਰਹਿ ਗਏ ਲਗਭਗ ਮੇਰੇ ਹਿਸਾਬ ਨਾਲ ਬਈ, ਜਰਾਕਾ ਹੀ ਪਈ ਜਾਂਦੇ ਜਮਾਂ। ਤੇ
ਤੇ ਯਾਰ ਜਿਹੜਾ ਆਪਣਾ ਕੋਈ ਆਪਣਾ ਕੋਈ ਦੇਖਿਆ ਤਾਂ ਕਿ ਕਾਲੇ ਪੱਲਿਆਂ ਦਾ ਯਾਰ ਵਾਪਸ ਕਰ ਲੈਣੇ।
ਉਹਦਾ ਰਾਹ 'ਚ ਵੀ ਰੰਗ ਸੀ ਉਹਦਾ ਕਾਲਾ ਪੱਲਾ, ਕਾਲਾ ਘੰਡ, ਕਾਲਾ ਟੂਸਾ ਤੇ ਕਾਲਾ ਹੀ ਫੂੰਜਾ।
ਹਾਂ।
ਸੱਜਾ ਪੱਲਾ ਸੀ ਕਾਲਾ ਤੇ ਖੱਬਾ ਸੀ ਟੂਸਾ ਕਾਲਾ ਨਾ ਖੱਬੇ ਦਾ।
ਹੂੰ। ਹਾਂ,
ਤੇ ਆਹ ਰੰਗ ਸੀਗਾ। ਜੇ ਕਿਸੇ ਨੇ ਮੰਨ ਲਾ ਵੇਖਿਆ ਵੁਖਿਆ ਨਾ ਯਾਰ, ਕਿਸੇ ਦੇ ਹੱਥ ਲੱਗਦਾ ਤੇ ਫੋਨ ਫਾਨ ਕਰ ਲਿਓ, ਆਪਣਾ ਨੰਬਰ ਤੁਹਾਡੇ ਕੋਲ ਹੈਗਾ ਹੀ ਆ, Instagram ਤੇ ਹੈਗਾ ਗਾ, ਉੱਥੋਂ ਜਾ ਕੇ ਫੋਨ ਲਾ ਲਾ ਲਿਓ ਭਾਵੇਂ।
ਕਈ ਵਾਰ ਲੱਗ ਹੀ ਜਾਂਦਾ। ਹੂੰ। ਹਾਂ,
ਇੱਧਰ ਆਪਣੇ ਬੰਦੇ ਖੜੇ ਸਾਹਮਣੇ, ਕਬੂਤਰਾਂ ਨਿਗਾਹ ਨਿਗਾਹ ਮਾਰੀ ਜਾਂਦੇ ਸਾਹਮਣੇ, ਠੀਕ ਹੈ। ਮਨ ਤੇ ਤਰ੍ਹਾਂ ਕੇ ਬਾਹਰ ਹੋਣਗੇ, ਸੁਖਜਿੰਦਰ ਕੇ ਖੜੇ ਆ ਉੱਥੇ। ਤੇ ਚਲੋ ਕੋਈ ਗੱਲ ਨਹੀਂ, ਵੇਹਣੇ ਕੀ ਬਣਦਾ, ਦੱਸਾਂ ਹੁਣ ਬਾਈ ਦਾ ਕੀ ਬਣਦਾ ਗਾ। ਤੇ ਕਿ ਚਾਰ ਦੀਂਦਾ ਮੈਨੂੰ ਇੱਕ ਦੋ ਕੀ ਹੈ,
ਬਾਕੀ ਚਾਰ ਕਬੂਤਰ ਹੀ ਰਹਿ ਗਏ ਸਾਰੇ।
ਚਾਰ ਬਈ ਚਾਰ ਕਬੂਤਰ ਰਹਿ ਗਏ, ਇੱਕ ਉਹ ਫਿਰਦਾ, ਇੱਕ ਚੀਨੀ ਜੀ ਫਿਰਦੀ ਆ ਤੇ ਇੱਕ ਆਹ ਫਿਰਦਾ, ਇੱਕ ਉਧਰ ਫਿਰਦਾ, ਉਹ ਫਿਰਦੇ
ਹਰੇ ਪੱਲੇ ਵਾਲਾ ਕਿੱਧਰ ਹੈ ਕਬੂਤਰ ਯਾਰ? ਹਰੇ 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 ਇੱਕ ਦੋ ਹਾਂ ਇੱਕ ਉਹ ਇੱਕ ਉਹ ਉਹ ਜਾਂਦਾ ਸਾਹਮਣੇ
ਉਹ, ਤੇ ਇੱਕ ਹਰੇ ਪੱਲੇ ਵਾਲਾ ਤਾਂ ਖੜਾ ਤੇਰੇ
ਹਰਿਆ। ਇੱਕ ਇੱਕ ਸੀਗਾ ਫੁੰਝੇ ਵਾਲਾ ਨਹੀਂ ਕਿਹੜਾ ਹਨਾ, ਕੀ ਕੋਜਾ ਸੀਗਾ, ਲਾਲ ਫੁੰਝੇ ਵਾਲਾ ਸੀਗਾ।
ਲਾਲ ਪੂੰਝਾ ਸੀ।
ਤੇ ਇੱਕ ਆਪਣੇ ਮਤਲਬ ਰਿਸ਼ਤੇਦਾਰਾਂ ਸੀ ਨਾ ਉਹਨਾਂ ਦਾ, ਦੋ ਤਿੰਨ ਚਾਰ ਕਬੂਤਰ ਸੀਗੇ ਬਈ, ਹੁਣ ਪਤਾ ਨਹੀਂ ਕਿੰਨੇ ਰਹਿ ਰੂਗੇ ਤੇ ਪੂਰਾ ਖਾਦਾ ਹੋਵੇ।
ਹਾਂ, ਆਪਣੇ ਗਿਆਨੀ ਹੋਰਾਂ ਦਾ। ਚਾਰ ਕਬੂਤਰਾਂ ਦੇ ਇੱਕ ਟਾਈਮ ਸੀਗਾ, ਉਹ ਸ਼ਾਮਲ ਕਰ ਲਿਆ ਇਹਨਾਂ ਨੇ, ਰਿਕਾਰਡਿੰਗ ਸੁਣੀ ਆ, ਸ਼ਾਮਲ ਕਰ ਲਿਆ।
ਹਾਂ ਇੱਕ ਤੇ ਟਾਈਮ ਹਾਂ ਲਓ ਵੀ, ਉਹ ਖੜੇ ਖਾਪੀ ਵਾਲੇ ਸਾਹਮਣੇ ਵੇਹਨੇ ਕਿਵੇਂ ਇਨਸਾਫ ਕਰਦੇ ਆ।
ਬਾਕੀ ਦੇਖੋ।
ਨਹੀਂ ਬਾਜੀ ਆਪਾਂ ਆਪਣੀ ਮਾਰਦੇ, ਬਾਜੀ ਬਹੁਤ ਸੋਹਣੀ ਹੋਈ ਆ, ਨਜਾਇਜ਼ ਸੋਹਣੀ ਹੋਈ ਆ। ਤੇ ਮਾੜੇ ਨੂੰ ਆਪਾਂ ਮਾੜਾ ਕਹਿੰਦੇ ਆ, ਤੁਹਾਨੂੰ ਪਤਾ ਹੀ ਹੈ। ਤੇ ਬੈਠੇ ਸਾਡੇ ਕਬੂਤਰ ਅੱਜ ਵੀ ਹੈ, ਤੇ ਅੱਜ ਆਪਾਂ ਰੌਲਾ ਨਹੀਂ ਪਾਇਆ।
ਹੂੰ।
ਆਲੇ ਕੀ ਆਖਦੇ ਮੈਂ ਰੌਲਾ ਪਾਈ ਜਾਂਦੇ, ਵਾਲਾ ਜਾਨ ਗੰਦ ਪਾਉਂਦੇ, ਅੱਜ ਨਹੀਂ ਪਾਇਆ ਸੀ। ਸਾਨੂੰ ਪਤਾ ਸਾਡੇ ਸਹੀ ਉੱਡੇ, ਸਾਡੇ ਸਹੀ ਬੈਠੇ ਐ, ਤੇ ਸਾਨੂੰ ਸੰਤੁਸ਼ਟੀ ਹੈਗੀ ਆ ਬਸ, ਸਿੱਧੇ ਹਿਸਾਬ ਆ। ਤੇ ਚਲੋ ਕੋਈ ਗੱਲ ਨਹੀਂ ਬਾਬੇ, ਦਿਖਾਉਣੇ ਤੁਹਾਨੂੰ ਕੀ ਬਣਦਾਗਾ। ਤੇ ਕਿਹੜਾ ਕੋਠੇ ਤੇ ਖੜੇ ਕਬੂਤਰ ਵੇਹਣੇ ਉੱਚੇ ਹੋ ਗਏ। ਆਪਣਾ ਤਾਂ ਆ ਫਿਰਦਾ ਟਾਵਰ ਤੋਂ ਫੇਰ ਉੱਡ ਚੁੱਕਿਆ ਹੈ। ਹੁਣ ਐ ਨਹੀਂ ਪਤਾ ਕਿਵੇਂ ਬੈਠੂ ਕਿ ਨਾ ਬੈਠੂ। ਬੈਠੋ ਮੁੰਡਿਓ, ਬੈਠ ਹੁਣ ਬਹਿ ਜੂ ਉਹਨੇ ਆ ਜਾਂਦਾ।
ਹੂੰ ਇਹ ਬਈ ਟਾਵਰ 'ਚ ਬੈਠੂਗਾ। ਹਾਂ ਬਹਿ ਜੂਗਾ, ਉਹ ਬੰਦੇ ਚੜੀ ਜਾਂਦੇ ਆ, ਉਹਨਾਂ ਤੋਂ ਡਰ ਕੇ ਤਾਂ ਭਲਾ ਉੱਡ ਜੇ।
ਹੁਣ ਐ ਨਹੀਂ ਪਤਾ, ਨਿਗਾਹ ਰੱਖੋ ਮਾੜੀ ਕਿੱਧਰ ਨਹੀਂ ਅੰਦਰ ਇਹ। ਉਹ ਜਾਂਦਾ ਸਾਹਮਣੇ ਹੈ, ਟਾਵਰ ਚ ਵੜੂਗਾ, ਉਹ ਜਾਂਦਾ ਬਾਬੇ ਸਾਹਮਣੇ।
ਉਹ ਟਾਵਰ 'ਚ ਵੜੂ ਸੌ ਪਰਸੈਂਟ ਟਾਵਰ 'ਚ ਵੜੂ। ਮਾਂ ਨੇ ਇਹਨੇ ਸਿਖਾ ਕੇ ਭੇਜੇ ਪੁੱਤ ਬਾਹਲਾ ਨਹੀਂ ਉੱਡਣਾ।
ਹਾਂ ਵੀ ਇਹਦੀ ਮਾਂ ਨਾ ਇਸੇ ਟਾਵਰ ਤੇ ਬੈਠੀ ਸੀ, ਜਿੱਥੇ ਜਿ- ਜਿਹੜੇ ਥਾਂ ਦੇ ਵਿੱਚ ਸਿਖਾ ਕੇ ਪੁੱਤ ਵੀ ਔਖਾ ਨਾ ਹੋਈ ਤੂੰ, ਵੀ ਚੁੱਪ ਕਰਕੇ ਆਦਾ ਉੱਥੇ ਬਹਿ ਜੀ।
ਉੱਥੇ ਹੀ ਇਹ ਬੈਠੇ।
ਵੇਖ ਲਿਆ ਉਹਨੇ, ਵੇਖ ਲਿਆ? ਉਹ ਚੱਲ ਵਧੀਆ ਹੋਇਆ, ਅੱਜ ਮਾੜਾ ਕਰਿਆ। ਹੁਣ ਵੀ ਕਿਹੜੇ ਕਿਹੜੇ ਚੜਨਗੇ ਟਾਵਰ ਤੇ?
ਹੋ ਗਿਆ ਤਿਆਰ।
ਆਹ ਤਾਂ ਮੇਨ ਹੈ, ਇਹ ਤਾਂ ਪੁੱਛਣ ਦੀ ਲੋੜ ਹੀ ਨਹੀਂ, ਠੀਕ ਹੈ।
ਨਹੀਂ ਮੈਂ ਤਾਂ ਨਹੀਂ ਆਉਂਦਾ, ਆਹੀ ਜਾਣਗੇ।
ਆਹ ਵੇਖੋ,
ਜੇ ਵੀ ਇਹ ਮਰ ਗਿਆ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਇਹਦੀ ਜ਼ਿੰਮੇ ਤੇਰੀ ਜ਼ਿੰਮੇਵਾਰੀ ਹੈ ਬਈ,
ਸਹੀ ਗੱਲ ਆ।
ਇਹ ਤੋਂ ਇੱਥੇ, ਉਹ ਤਾਂ ਇੱਥੇ ਥੱਲੜੀ ਪੌੜੀ ਤੇ ਖੜ ਜੀ ਜਗ੍ਹਾ ਬਾਈ ਉਹਨੇ
ਕੁਛ ਹੋ ਜੇ ਹੈ।
ਮੈਨੂੰ ਜਿੱਥੇ ਖਿਲਾਰ ਦੇਗਾ ਉੱਥੇ ਹੀ ਖੜ ਜਾਊਂ। ਇੱਥੇ ਇੱਥੇ ਖੜ ਜਾ, ਇੱਥੇ ਹੀ ਖੜ ਜਾ।
ਨਹੀਂ ਨਹੀਂ ਜ਼ਿੰਮੇਵਾਰੀ ਤੇਰੀ ਆ ਬਈ, ਤੇਰੀ। ਓਏ ਤੂੰ ਚੜਨਾ?
ਹੂੰ ਮੈਂ ਵੀ ਆਪਦੀ ਉਮਰ ਤੇ ਮੈਂ ਇੱਥੇ ਤਾਂ ਚੜੂੰਗਾ ਤੇ ਚਾਰ ਪੌੜੀਆਂ
ਹਾਂ, ਜੇ ਮਰ ਗਿਆ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਈ।
ਇਹ ਕਿਹੜੇ ਟਾਵਰੂ ਵਾਲੇ ਆ ਯਾਰ।
ਨਹੀਂ ਯਾਰ, ਚੜ ਕੇ ਸਾਡੇ ਤਿਲਕ ਦੇ ਪੈਰ ਸੁੱਡਣ ਭਰਾਵਾ, ਮੱਤ ਤਾਂ ਮੋਟੀ ਹੈ, ਤਿਲਕ ਦੇ ਤਾਂ ਜਾ ਕੇ ਇਹ ਮਰ ਜੇ।
ਤੇ ਭਰਾਵਾ ਐਕਸਪੀਰੀਅੰਸ
ਇੱਥੇ ਇੱਥੇ ਖੜ ਜੂਗਾ ਜਾ ਕੇ।
ਇਹ ਇੱਥੇ ਵੀ ਨਹੀਂ ਆਉਂਦਾ, ਮੈਂ ਸ਼ਰਤ ਲਾ ਮੇਰੇ ਨਾਲ।
ਹੈ ਨਹੀਂ ਆਉਂਦਾ।
ਐਂ ਕਰ ਤੂੰ, ਆ, ਇਹਦੀ ਗੱਲ ਕਰਦਾ ਮੈਂ, ਆਹ ਨਹੀਂ ਆ ਲੈਂਡ ਜਿਹਾ ਹੁੰਦੀ, ਆਹ ਟਪਾ ਦੇ ਇਹਨੂੰ।
ਆ ਪਹਿਲੀ ਟੱਪੜ ਵਦੇ ਹੋਏ। ਹਾਂ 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 ਠੀਕ ਹੈ।
ਪੱਕੀ ਗੱਲ ਹੈ।
ਹਾਂ ਆਹ ਟਪਾ ਦੇ ਇਹਨੂੰ।
ਉਹ ਡੱਬੇ ਜਾ ਕੇ ਹੱਥ ਲਾਉਣਾ ਜਾ ਕੇ।
ਉਹ ਇੱਥੇ
ਕਿਹੜੇ ਡੱਬੇ ਤੇ?
ਆ ਜਿਹੜਾ ਡੱਬਾ
ਕੀ, ਆਹ ਲੈਂਡ ਟਪਾ ਦੇ ਇਹਨੂੰ, ਆਹ ਲੈਂਡ।
ਆ ਹਾਰ ਜਿੱਤ, ਹਾਰ ਜਿੱਤ ਹੋ ਗਈ ਕਿ ਨਹੀਂ ਆਏ ਸੁਗਲਾ ਹੈ?
ਹੋ ਗਈ, ਹੋ ਗਈ, ਨਿਬੜ ਗਿਆ। ਚਾਰਾਂ ਚ ਹੋ ਗਈ,
ਯਾਰ, ਜਾ ਅੱਗੇ ਪੰਜਾਹ ਚੜ ਕੇ ਤੂੰ ਕੱਲਾ।
ਮੈਂ ਜਾ ਕੇ ਪਹਿਲੇ ਕਹਿ ਤੇ ਖੜ ਜਾਂਦਾ।
ਚਾਰਾਂ ਚ ਹੋ ਗਈ। ਲਓ ਵੀ
ਨਹੀਂ ਨਹੀਂ, ਤੂੰ ਨਾ ਪਹਿਲਾਂ ਜਾ।
ਤੇ ਹਾਂ ਮੂਹਰੇ ਜਾ ਖੜ ਦੀ ਜਗ੍ਹਾ ਇਹਨਾਂ ਦੇ।
ਉਹ ਮੂਹਰੇ ਕਿਵੇਂ, ਉਹ ਕਿਵੇਂ ਲੰਘ ਜਾਣਗੇ ਯਾਰ।
ਓਏ ਐਂ ਕਰੀ, ਜਾ ਕੇ ਮੂਹਰੇ ਖੜ ਦੀ ਜਗ੍ਹਾ, ਇਹਨੂੰ ਚੜਨ ਨਹੀਂ ਮੁੜ ਕੇ। ਜਿਹਨੇ ਤਾਂ ਜਾਣਾ ਪਹਿਲਾਂ ਉਹੀ ਚੜੇ।
ਆਪਾਂ ਤਾਂ ਬਈ
ਉਹ ਵੱਡਾ ਸਿਰੇ ਦੇ ਆਪਣਾ,
ਜਿੱਥੇ ਮਰਜ਼ੀ ਕਰ ਉੱਥੇ ਰੁਕ ਜੂਗਾ।
ਕੱਲਾ ਹੀ ਰਹਿ ਗਿਆ।
ਤੂੰ ਫੁੱਟ ਵੀ ਨਹੀਂ ਚੜਦਾ, ਤੂੰ ਚੜ੍ਹ ਯਾਰ ਤੂੰ
ਚੰਗਾ ਯਾਰ।
ਬਾਈ ਸੁਖਜਿੰਦਰ ਮਨ ਵਾਲਾ ਚੜ ਤਿਉਰੀ ਵਾਲਾ ਚੜ ਰਿਹਾ ਅੱਜ।
ਉਹ ਪਿਉਰੀ ਵਾਲਾ ਦਾ। ਬਈ ਜੇ ਕੁਛ ਹੁੰਦਾ ਹੈ, ਇਹ ਸਾਡੀ ਕੋਈ ਜ਼ਿੰਮੇਵਾਰੀ ਨਹੀਂ
ਓਏ ਲੋਰ ਤੈਨੂੰ ਕੁਛ ਹੋਏ ਯਾਰ।
ਇਹਨੂੰ ਕਹ ਲੋਰ ਬੰਨ ਲਾ।
ਯਾਰ।
ਲੋਰ ਲਾ, ਲੋਰ ਕਰ ਲਾ।
ਸੌ ਗੱਲਬਾਤ ਹੋ ਰਹੀ ਯਾਰ।
ਮੈਂ ਤਾਂ ਆਪ ਆਖਿਆ ਲੋਰ ਪੈਰਾਂ 'ਚ,
ਜਾਵਣੀ, ਇਹਨੂੰ ਕਹ ਲੋਰ ਬੰਨ ਲਾ ਥੱਲੋਂ।
ਓਏ ਜਿੱਪਾਂ ਚੜ ਲਾ ਲੋਰ ਦੀਆਂ,
ਉਹ ਪੈਰ 'ਚ ਆ ਜਾਂਦੀ ਨੀ ਲੋਰ।
ਬੰਨ ਲਾ, ਬੰਨ ਲਾ ਥੱਲੋਂ।
ਜਿੱਪਾਂ ਚੜ ਲਾ।
ਐਂ ਕਦੋਂ ਕਰੀ ਜਾਂਦੇ ਯਾਰ,
ਹਾਂ, ਹੈੱਡਫੋਨ ਲਾ, ਗਾਣੇ ਸੁਣ ਕੇ ਜਾਈਏਗਾ। ਲੈ ਆਹ ਤਾਂ ਕੰਮ ਆ, ਮਗਰੋਂ ਵੀਡੀਓ ਬਣਾਉਣੇ ਆਪਾਂ।
ਹਾਂ, ਇਹ ਥੱਲੋਂ ਬਾਜ ਵੀ ਸੁਣੋ ਸਾਡੀ।
ਲੈ ਉਹਨੇ ਤਾਂ ਮਨਪ੍ਰੀਤ ਦਾ ਉੱਪਰ ਹੀ ਜਾਣਾ।
ਮੇਰੇ ਕੰਨੀ ਕੈਮਰਾ ਨਾ ਕਰੀ ਯਾਰ।
ਚੱਲ ਨਹੀਂ ਕਰਦਾ, ਹਸਨਾ ਤਾਂ। ਦੋ ਮੁੰਡੇ ਗਏ, ਸੁਖਜਿੰਦਰ ਵੀ ਚੰਗੀ ਸਪੀਡ ਨਾਲ ਜਾ ਰਿਹਾ ਤੇ ਚੋਬਰ ਦੇਣੇ ਭੈੜੀ ਗਿੱਚੀ ਵਾਲਾ
ਚੋਬਰ ਦੇ ਵਿਚਾਲੇ।
ਚੋਬਰ। ਬਸ ਮੁੜਿਆ, ਬਸ ਬਹੁਤ ਆ ਗਿਆ।
ਮੁੜਕਾ ਆ ਗਿਆ।
ਓਏ ਮੁੜਕਾ ਆ ਗਿਆ ਪੈਰਾਂ ਨੂੰ।
ਉਹ ਬਸ ਟਾਵਰ ਸਿੱਟੇਗਾ।
ਯਾਰ ਤੂੰ ਇੰਨਾ ਉੱਚਾ ਯਾਰ, ਭਾਵੇਂ ਡਰ ਲੱਗੂ ਤਾਂ ਨਾ।
ਹਾਂ।
ਡਰਾਉ। ਓਏ ਤੂੰ ਵਿੰਗਾ ਜਾਣੀਗਾ।
ਉਹ ਹੁੰਦੀਆਂ ਨਰਮ ਹੀ ਹੁੰਦੀਆਂ ਨਾ ਇਹਦੇ
ਓਏ, ਬੈਲਟ ਬੂਲਟ
ਹਾਂ,
ਤਿੰਨ ਭੈ
ਖੋਲ ਲੈਂਦਾ ਕਈ ਵਾਰ।
ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ।
ਭਰਾਵਾ, ਤਿੰਨ ਜਾਣੇ ਐ, ਫਿਰ ਵੀ ਵਜਨ ਤਾਂ ਬਣਦਾ ਹੀ ਆ ਪੈਰ।
ਆ ਕਿਵੇਂ ਜਾਂਦਾ ਕੁੱਬਾ?
ਇਹ ਕਿਹੜਾ ਕਿਸ਼ਤਾਂ ਤੇ ਜਾਂਦਾ?
ਆਇਆ ਕਿਵੇਂ? ਆਹਾ ਵਤਾਲ ਡੰਡੀ ਟੱਪੇ ਬਹੁਤ ਤਗੜਾ ਹੈ। ਇਹ ਇੱਥੋਂ ਮੁੜੂਆ, ਮੈਂ ਗਾਰੰਟੀ ਤੇਰਾ ਮੁੜੂਆ। ਇਹ ਬਹੁਤ ਝਾੜਾ ਨਾ, ਇਹ ਉੱਚਾ ਹੈ, ਸੱਟ ਵੱਜੇਗੀ ਵੀ ਤਲਕ ਜੇ ਬੰਦਾ ਯਾਰ, ਜੇ ਤਲਕ ਗਿਆ ਬੰਦਾ ਫੇਰ ਬਈ ਯਾਰ ਨਾ।
ਉਹ ਤਾਂ ਵਾਲੇ ਬੰਦੇ ਖਾ ਆਪਣੇ।
ਉਹ ਤਾਂ ਉਹ ਫਿਰਦੇ ਬਈ ਯਾਰ, ਉਹ ਤਾਂ ਉਹ ਨੰਗੇ ਸਹੀ ਤੇਰਾ ਬਰੋਬਰ ਤੇ ਰਹਿੰਦਾ ਤੇ ਉਹ ਸੇ ਆ ਆ ਕਿਵੇਂ ਤੇ ਆ ਸੈਂਟਰ ਚ ਪੂਰੀ ਧਾਰ ਪੈਰ ਦੇ ਵੀ।
ਹਾਂ, ਇਹਨਾਂ ਨੇ ਤਾਂ ਪਹੁੰਚੇ ਪਹੁੰਚੇ ਬੰਨੇ ਆ। ਓਏ ਬਸ, ਓ ਚੋਬਰਾ,
ਓਏ ਬੱਸ ਕਰ ਓਏ, ਸੱਟ ਨਾ ਖਾ ਲਈ।
ਓ ਤਾਰ, ਉਹ ਲਮਕਾ ਛੱਡ ਜਾ, ਤਾਰ ਜੀ ਫੜ ਕੇ
ਉਹ ਫੋਨ ਤਾਂ ਲਾ।
ਤਾਰਾਂ ਪੱਟ ਤਿਆਰੀਆਂ ਓਏ,
ਤਾਜ।
ਤਾਰ ਗਲ ਚ ਪਾ ਕੇ ਲੌਂਕ ਜਾ, ਤਾਰ ਗਲ ਚ ਪਾ ਕੇ ਲੌਂਕ ਜਾ। ਹੈ ਓਏ, ਮੈਂ ਉਹਨੂੰ ਕਿਹਾ ਮੈਂ ਤਾਰ ਗਲ ਚ ਪਾ ਕੇ ਲੌਂਕ ਜਾ, ਮੈਂ ਕਿਹਾ ਵਾਹ ਬਈ। ਬ- ਬੱਜੀ ਰੁਕ ਗਿਆ, ਆ ਰੁਕ ਗਿਆ, ਚੜ ਚੜ ਚੱਲ ਸਿਰੇ। ਉਹ ਵੇਖੀ ਓਏ, ਉਹ ਵੇਖੀ ਇਧਰ ਰੁਕ ਗਿਆ। ਹਾਂ ਗਾਰੀ ਚੜ ਲੈ, ਵੇਖੀ ਲੈ ਥੱਲੇ ਕਿਹੜੇ ਵਾਲਾ ਸੀਗਾ। ਲੈ ਵੀ ਬਚੀ ਵੀ ਰੁਕ ਗਿਆ, ਬਸ ਡਰਨ ਜੇ ਲੱਗ ਗਿਆ। ਤਾਂ ਚੜ ਲੈ ਇਹਨਾਂ ਨੂੰ ਤੇ ਦਿਖਾਉਣੇ ਉਹਨੂੰ ਥੱਲੇ ਆਉਂਦਾ ਕਿਦੋਂ। ਟਾਵਰ ਤੇ ਇੱਧਰ ਕਬੂਤਰ ਆ ਗਿਆ, ਛਤਰੀ ਭੜਕਾ ਕੀਤਾ ਮੁੰਡਾ ਪ- ਆਪਣੀ ਆਪਣੇ ਇੱਥੇ ਬੈਠੇ ਚ ਉੱਤੇ ਸੀਗਾ। ਤੇ ਇਹ ਕਿੱਧਰ ਗਿਆ ਬੈਠਾ ਵਾਲਾ ਆਪਣਾ? ਆ ਆ ਗਿਆ ਛਤਰੀ ਤੇ ਬਹਿੰਦਾ ਇੱਥੇ, ਠੀਕ ਹੈ। ਆ ਰਿਹਾ, ਆ ਰਿਹਾ, ਆਇਆ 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 ਆਇਆ।
ਓਏ ਸੋਰੀ ਲਿਆ ਪੱਛੂ ਲਾ ਲੈ
ਛਤਰੀ ਕਿੱਥੇ ਆਪਣੇ ਕੋਲੇ?
ਇਹ ਆਪਣੇ ਛੋੜਦੇ ਫਿਰਦੇ ਆਪਾਂ ਕਿੱਥੇ ਆ?
ਛਤਰੀ ਹੈ ਨਹੀਂ। ਆਇਆ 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 ਆਇਆ।
ਕੋਈ ਮਰਜ਼ੀ ਹੋਵੇ ਯਾਰ। ਲੈ ਮੋਟਰਸਾਈਕਲ ਲੈ, ਹਟ ਲੈ ਲਿਆ ਦੇ ਯਾਰ, ਉਹ
ਮੋਟਰਸਾਈਕਲ ਹੈਗਾ।
ਆ ਗਿਆ ਇੱਧਰ।
ਮੁੜ ਕੇ ਨਾ ਹਟ ਜਾ ਪਊ।
ਜੱਬ ਜੁੱਬ ਦਾ ਕਾਦਾ ਪੂਆ ਲੈ ਲੂ ਤਾਂ ਲਾਉਂ ਮੈਂ ਆ ਚੁੱਕਿਆ ਘਰੇ, ਠੀਕ ਹੈ। ਉਹ ਫੜ ਲਿਆ ਕਬੂਤਰ ਆਪਣਾ, ਠੀਕ ਹੈ। ਇੱਕ ਫੜਿਆ ਗਿਆ ਮਿੱਤਰ ਦਾ ਕਬੂਤਰ ਨਹੀਂ ਫੜਿਆ ਗਿਆ ਤੇ ਬੈਠ ਵਾਲਾ ਕਬੂਤਰ ਫੜ ਲਿਆ ਆਪਾਂ। ਤੇ ਆਪਣੀ ਫੈਮਿਲੀ ਬਾਹਰ ਫਿਰਦੀ ਆ, ਸਮਾਨ ਸਮੂਨ ਸੈਟਿੰਗ ਕਰਦੀ ਤੇ ਕਬੂਤਰ ਨੂੰ ਸੈੱਟ ਕਰਦੇ ਆ ਤੇ ਬਾਟੀ ਧੋਣੀਆਂ ਬਚੀ ਹਨਾ। ਤੂੰ ਸੈੱਟ ਕਰੀ ਨਾ ਮੁੰਡਿਆ ਕਬੂਤਰ, ਕਬੂਤਰ ਸੈੱਟ ਕਰਦਾ, ਠੀਕ ਹੈ।